ਹਰਾਮਜ਼ਾਦੀ ਇਹਦੇ ਨਾਲ ਕੀ ਕਰਦੀ ਮੈਨੂੰ ਇਹ ਦੱਸ, ਹੈ?
ਇੱਧਰ ਆ, ਇੱਧਰ।
ਕੀ ਕਰਦੀ ਆ ਇਹਦੇ ਨਾਲ ਮੈਨੂੰ ਇਹ ਦੱਸ।
ਅਰੇ ਮੈਨੂੰ ਮਾਰਦੀ ਕਾਹਤੋਂ
ਤੇਰੀ ਹਣੀ ਤੇ ਮੇਰਾ ਬੰਦਾ ਪੱਟ ਰੱਖਿਆ ਹੋਇਆ ਤੇਰੇ ਨਾਲ ਮੈਂ ਕੀ
ਓਏ ਇੱਧਰ।
ਤੂੰ ਮਾਰਦੀ ਮੈਂ ਕੁਝ ਕਹਿੰਦੀ ਆ ਤਾਂ ਕਰਕੇ।
ਚੰਗੀ ਬਖਸ਼ਾ ਹੈ ਮੇਰਾ ਬੰਦਾ ਹੈ ਇਹਦੇ ਨਾਲ ਅੱਗੋਂ ਹੱਥ ਕਿਵੇਂ ਚੱਕਦੀ ਆ ਤੂੰ ਮੇਰੇ ਹੈ? ਤੂੰ ਹੱਥ ਚੱਕਣ ਵਾਲੀ ਹੈਗੀ ਆ? ਮੈਨੂੰ ਇਹ ਦੱਸ, ਹੱਥ ਚੱਕਣ ਵਾਲੀ ਹੈਗੀ ਆ?
ਮੈਂ ਤੇ ਆਹ ਦੇਖ ਲਓ, ਮੈਂ ਤੁਹਾਡੇ ਕਰਕੇ ਨਹੀਂ ਬੋਲਦੀ ਹੈਗੀ।
ਇਹਦੇ ਮਾਰੋ, ਇਹਦੇ ਮਾਰ, ਇਹਦੇ ਮਾਰ, ਲੱਪੜ ਮਾਰੀ, ਲੱਪੜ ਮਾਰ ਇਹਦੇ।
ਤੂੰ ਇਹਦੇ ਨਾਲ ਕੀ ਕਰਦਾਗਾ? ਮੇਰੇ ਚ ਕੀ ਕਮੀ ਸੀ ਮੈਨੂੰ ਇਹ ਦੱਸ। ਮੇਰੇ ਕਿਹੜੀ ਬੂਸਾ ਕਰ ਉੱਤੇ।
ਤੂੰ ਇਹਨੂੰ ਮਾਰੀ ਕਾਹਤੋਂ ਜਾਂਦੀ ਹੈਗੀ?
ਮਾਰ ਇਹਦੇ ਲੱਪੜ ਮਾਰ।
ਤੂੰ ਇਹਦੇ ਬੈਠ, ਮੈਂ ਤੇ ਦਿੰਦੀ ਬੰਦਾ ਮੇਰਾ ਬੰਦਾ।
ਓ ਤੂੰ ਬਸ ਬਸ।
ਬੰਦਾ ਤੇਰਾ ਮੇਰਾ ਨਹੀਂ ਲੱਗਦਾ ਤੂੰ।
ਤੇਰਾ ਕੀ ਲੱਗਦਾਗਾ? ਫੇਰੇ ਕਰਾਇਆ, ਵਿਆਹ ਕਰਾਇਆਗਾ ਮੇਰੇ ਨਾਲ?
ਹਾਂ, ਸਾਰਾ ਕੁਝ ਹੀ ਕਰਾਇਆ ਤੂੰ ਆਪੇ।
ਲਾਵਾਂ ਲਈਆਂ ਗਿਆ, ਮੈਂ ਲਈਆਂ ਲਾਵਾਂ, ਮੈਂ ਲਈਆਂ ਲਾਵਾਂ। ਪਿੱਛੇ ਹੋ ਜਾ।
ਇੱਧਰ ਮਾਰ, ਇੱਧਰ ਮਾਰ।
ਤੂੰ ਕੀ ਕਰਦੇ ਮੇਰੇ ਨਾਲ ਮੈਨੂੰ ਦੱਸ? ਮੇਰੇ ਨਾਲ ਤੇਰੇ ਲੈ ਕੇ ਤੂੰ ਇਹਨੇ
ਮਾਰਨਾ ਮੈਂ ਤੈਨੂੰ ਬਾਰ ਬਾਰ ਕਹਿੰਦੀ
ਇਹਦੇ ਪਾਸੋਂ।
ਜਨਾਨੀ ਉਪਰੇ ਨਾਲ ਕੀ ਕਰਦਾ ਆ? ਤੂੰ ਇੱਥੇ ਕੀ ਕਰਦੀ ਆ ਮੈਨੂੰ ਇਹ ਦੱਸ।
ਕੀ
ਤੂੰ ਮੇਰੇ ਬੰਦੇ ਨੂੰ ਕਾਹਤੋਂ ਆਪਦੇ ਮਗਰ ਲਾ ਰੱਖਿਆਗਾ ਹੈਂ?
ਪਾਸ ਪਾਸ ਛੱਡ, ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ, ਪਾਸ।
ਤੂੰ ਪਰਾਂ ਹੋ। ਤੂੰ ਇਹਦੇ ਨਾਲ ਕੀ ਕਰਦਾਗਾ?
ਤੂੰ ਪਾਸ ਮੇਰੇ ਨਾਲ ਕਰ ਗੱਲ ਜਿਹੜੀ ਕਰਨੀ ਤੂੰ।
ਕਿਉਂ ਕਰਾਂ ਤੇਰੇ ਨਾਲ?
ਇਹਦੇ ਨਾਲ ਵੀ ਮਸਲਾ ਤੇਰਾ ਬੋਲਣ ਦਾ।
ਤੂੰ ਇੱਥੇ ਇਹਨੂੰ ਕਾਹਤੋਂ ਲੈ ਕੇ ਆਇਆ? ਮੈਂ ਤੇਰੀ ਘਰ ਦੀ ਨਹੀਂ? ਮੇਰੇ 'ਚ ਕੀ ਕਮੀ ਹੈ ਮੈਨੂੰ ਇਹ ਦੱਸ। ਇਹਦੇ 'ਚ ਕੀ ਹੈ? ਕੀ ਹੈ ਮੈਨੂੰ ਦੱਸ ਮੈਨੂੰ।
ਤੇਰੇ ਇਹਦੇ ਨਾਲ ਗੱਲ ਕਰਨ ਦਾ ਮਸਲਾ ਹੀ ਨਹੀਂ, ਤੇਰੇ ਲੋੜ ਹੀ ਨਹੀਂ ਇਹਦੇ ਨਾਲ ਗੱਲ ਕਰਨ ਦੀ।
ਇਹ 'ਚ ਕੀ ਕਮੀ ਹੈ ਦੱਸ?
ਤੂੰ ਛੱਡ।
ਮੇਰੇ 'ਚ ਕੀ ਕਮੀ ਹੈ? ਮੈਨੂੰ ਕਾਹਤੋਂ ਛੱਡ ਕੇ ਆਇਆਗਾ?
ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਇਹਦੇ ਨਾਲ।
ਕੀ ਗੱਲ ਕਰਾਂ ਦੱਸ, ਬੋਲ ਕੀ ਕਰਾਂ?
ਤੈਨੂੰ ਕੀ ਗੱਲ ਆ, ਫਿਰ ਇਹਨੂੰ ਧੱਕੇ ਮਾਰਨੀ ਆ?
ਨਾ ਮੇਰੇ 'ਚ ਕੀ ਕਮੀ ਹੈ?
ਤੂੰ ਛੱਡ।
ਮੈਨੂੰ ਕਾਹਤੋਂ ਛੱਡ ਕੇ ਆਇਆ? ਮੈਨੂੰ ਗੱਲ ਦੱਸ।
ਤੂੰ ਇਹ ਤੂੰ ਪਾਸ ਹੋ ਕੇ ਬੈਠੋ ਉੱਥੇ, ਚੱਲ ਬਹਿ ਕੇ ਗੱਲ ਕਰ।
ਤੇ ਮੇਰੇ ਹੱਥ 'ਚ ਨਾ ਲਾ।
ਮੇਰੇ ਨਾਲ ਬਹਿ ਕੇ ਗੱਲ ਕਰ।
ਇਹਦੇ
ਹੈਲੋ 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 ਵੀਰੇ, ਹੈਲੋ। ਡਰਾਮਾ ਕੀ ਡਰਾਮਾ ਕੀਤਾ ਯਾਰ?
ਇਹਦੇ ਹੱਥ ਮੈਂ ਚੱਕੀ।
ਬਹਿ ਕੇ ਗੱਲ ਕਰ।
ਲੱਗ ਨਹੀਂ
ਕੀ ਡਰਾਮਾ ਕੀਤਾ ਤੁਸੀਂ?
ਵੀਰੇ ਕੀ ਡਰਾਮਾ ਕੀਤਾ?
ਤੈਨੂੰ ਮੇਰਾ ਘਰ ਦਾ
ਹੈਲੋ,
ਸਾਡੇ ਘਰ ਦੀ ਗੱਲ ਹੈ ਯਾਰ।
ਮੈਂ ਕੁਛ ਮਰਜ਼ੀ ਕਰ ਸਕਦੀ ਆਂਗੀ।
ਢਾਬੇ ਤੇ ਕੀ ਗੰਦ ਨਾ ਪਾਓ ਢਾਬੇ ਤੇ।
ਅਸੀਂ ਕੀ ਗੱਲ ਬਾਰੇ ਘਰ ਦੀ ਗੱਲ ਆ।
ਸਾਡਾ ਢਾਬਾ ਇਹ ਜਿਹੜਾ ਢਾਬਾ ਸਾਡਾ ਇਹ, ਕੀ ਗੰਦ ਪਾਓ ਢਾਬੇ ਤੇ ਤੁਸੀਂ ਆ ਕੇ?
ਪਾਸੇ ਦੇ ਇਧਰੋਂ।
ਕੀ ਹੈ? ਕੀ ਗੱਲ ਹੋਈ ਹੈ ਬਈ?
ਫੇਰ ਇਹ ਮੇਰੇ ਨਾਲ ਲੈ ਕੇ ਫੇਰ ਇਹਨੂੰ ਰਿਆਗਾ ਢਾਬੇ 'ਚ।
ਰਮਾਨ ਲਾ ਪਰੇ ਦਾ। ਢਾਬੇ ਜਾ ਕੇ ਤੁਸੀਂ ਚਾਹ, ਢਾਬੇ ਤੇ ਤੁਸੀਂ 20 ਰੁਪਏ ਦੀ ਚਾਹ ਪੀਣੇ ਆ ਯਾਰ।
ਰਮਾਨ ਦੇ ਵੀਰੇ, ਵੀਡੀਓ ਬੰਦ ਕਰ ਪਹਿਲਾਂ, ਵੀਡੀਓ ਬੰਦ ਕਰ ਯਾਰ, ਬੰਦ ਕਰ ਵੀਡੀਓ।
ਰਮਾਨ ਲਾ ਮੂੰਹ ਤੋਂ। ਕੀ ਗੰਦ ਪਾਇਆ ਤੁਸੀਂ?
ਮਾਨ ਨਹੀਂ ਕਹਿੰਦਾਗਾ, ਵੀਡੀਓ ਬੰਦ ਕਰੋ।
ਕੀ ਗੱਲ ਹੋਈ ਹੈ ਬਈ?
ਮੇਰਾ ਘਰ ਦਾ ਸਰ ਇਹ।
ਇੱਧਰ ਆ, ਵੀਡੀਓ ਬਣਾਈ ਦੀ ਯਾਰ।
ਵੀਡੀਓ ਨਾ ਬਣਾ ਵੀਰੇ, ਗਲਤ ਨਾ ਬੋਲਣਾ।
ਹੈਲੋ, ਗੱਲ ਸੁਣ, ਜ਼ਿਮੀਦਾਰ ਬੰਦੇ ਅਸੀਂ, ਸਾਡਾ ਢਾਬੇ ਦਾ ਨਾਂ ਚੱਲਦਾ ਪੂਰੇ ਏਰੀਏ 'ਚ, ਠੀਕ ਹੈ ਨਾ? ਜਿਹਨੂੰ ਮਰਜ਼ੀ ਆ ਕੇ ਪੁੱਛ ਲਈ ਤੂੰ। ਤੂੰ ਕੀ ਗੰਦ ਪਾਇਆ ਤੂੰ?
ਤੇ ਢਾਬੇ ਦਾ ਬਈ ਕੋਈ ਵੀ ਆ ਸਕਦਾ, ਚਾਹ ਪੀਣ ਆ ਨਹੀਂ ਸਕਦੇ ਅਸੀਂ।
ਭਰਾਵਾ, ਸਾਡਾ ਢਾਬਾ ਜਸ਼ਨ ਢਾਬਾ ਜਿਹੜਾ ਨਾ, ਤੇ ਪੂਰੇ ਪੰਜਾਬ ਦੇ ਵਿੱਚ ਕੀ ਤੂੰ ਟਰੱਕਾਂ ਵਾਲੇ, ਗੱਡੀਆਂ ਵਾਲੇ ਖੜਦੇ ਆ। ਤੁਸੀਂ ਮੂੰਹ ਨੇ ਚਾਹ ਪੀਂਦੇ ਹੋ, ਕੀ ਕਾਰਨ ਕੀ ਹੈ? ਮੂੰਹ ਕੇ ਬੰਦੇ ਨੇ।
ਮੇਰਾ ਘਰ ਦਾ ਜੀ, ਇਹਨੂੰ ਨਾਲ ਰੱਖੀ ਬੈਠਾਗਾ।
ਦੱਸ ਦੱਸ, ਚੱਕਰ ਕੀ ਹੈ?
ਦੱਸੋ ਜੀ ਮੇਰੇ 'ਚ ਕੀ ਕਮੀ ਆਗੀ?
ਮੈਨੂੰ ਕਿਹੜਾ ਇਹਨਾਂ ਨੇ ਦੱਸਿਆ ਵੀ ਮੈਂ ਵਿਆਹ ਹੋਇਆਗਾ? ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਕੁਮਾਰਾਂਗਾ।
ਕੀ ਗੱਲ ਦੱਸਿਆ ਨੀ ਗਾ ਮੈਂ
ਦੱਸ ਦੱਸ,
ਬਹਿ ਕੇ ਗੱਲ
ਵਿਆਹਿਆਗਾ
ਇੱਧਰ ਆ,
ਕਰ, ਬਹਿ ਕੇ ਗੱਲ ਕਰ।
ਹੈ?
ਸਾਹਮਣੇ ਸਾਹਮਣੇ ਖੜੇ ਯਾਰ, ਸਾਹਮਣੇ ਖੜੇ ਇੱਥੇ, ਇੱਥੇ ਬੈਠ, ਬੈਠ ਦੇ, ਬੈਠ ਦੇ, ਬੈਠ ਦੇ।
ਦੱਸਿਆ ਨੀ ਗਾ ਵਿਆਹਿਆਗਾ ਤੂੰ?
ਗੁੱਡੀ, ਫੋਨ ਆ ਗਿਆ ਤੇਰੇ ਕੋਲੇ? ਕੋਈ ਨੀ, ਮੈਂ ਲਾਉਂਦਾ ਪੁਲਿਸ ਵਾਲੇ ਨੂੰ ਫੋਨ। ਇਹ ਫੋਨ ਮੈਂ ਕਰਦਾ। ਬੜਾ ਇੱਥੇ ਬੈਠ, ਇੱਥੇ ਬੈਠ, ਬੈਠ ਦੇ। ਹੈਲੋ।
ਬੈਠੀ ਤੇ ਫੱਬ ਕੇ।
ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ, ਇਹਦੇ ਨਾਲ ਮਸਲਾ ਤੇਰਾ ਬੋਲਣਾ, ਠੀਕ ਆ?
ਤੁਸੀਂ ਤਾਂ ਮੈਨੂੰ ਕਹਿੰਦੇ ਮੈਂ ਕੁਮਾਰਾਂਗਾ, ਇਹ ਕੌਣ ਆਂਗੇ? ਇਹ ਕਿੱਥੋਂ ਨਿਕਲੇ ਚੜੇਲ ਜੀ?
ਵਿਆਹੀ ਆਂਦੇ ਨਾਲ ਵਿਆਹ ਕੇ ਆਈ ਆ, ਦੋ ਬੱਚੇ ਆ ਸਾਡੇ।
ਹਾਂ ਜਨਾਬ, ਆਇਓ ਜੀ ਤੇ ਜੀ। ਹਾਂ,
ਹੁਣ ਬੱਚੇ ਵੀ ਨਿਕਲੇ।
ਇੱਥੇ ਰੌਲਾ ਪਿਆ ਹੋਇਆਗਾ।
ਕੋਈ ਨਹੀਂ, ਬੁਲਾਉਣੀ ਆ ਉਹਦੇ ਪੇਕਿਆਂ ਨੂੰ।
ਤੂੰ ਬੁਲਾ ਲੈ ਜਿਹਨੂੰ ਬੁਲਾਉਣਾ ਜਾਂ ਤੂੰ। ਦੇਖਿਆ ਨੂੰ ਕਹਿੰਦਾ ਤੇਰੇ ਬੰਬ ਛੱਡ ਦੇਣਗੇ ਤੇਰੇ।
ਬੋਲਦਾ ਦੇਖ ਕਿਵੇਂ ਆਂਗਾ।
ਗੱਲ ਸੁਣ ਓਏ, ਗੰਦ ਨਹੀਂ ਪਾਉਣਾ, ਬਕਵਾਸ ਨਹੀਂ ਕਰਦਾ ਕੁੜੀ ਨੂੰ।
ਫਿਰ ਇਹਨੂੰ ਕਿ ਬਕਵਾਸ ਨਾ ਕਰੇ, ਬਹਿ ਕੇ ਗੱਲ ਕਰੀ ਜਿਹੜੀ ਕਰਨੀ ਮੇਰੇ ਨਾਲ।
ਤੂੰ ਇਹਦਾ ਵਿਆਹ ਨਹੀਂ?
ਅਰੇ ਮੈਨੂੰ ਬਕਵਾਸ ਦੱਸਦਾ ਗਾ ਤੂੰ।
ਸਤਿ ਸ਼੍ਰੀ ਅਕਾਲ ਜੀ। ਤੂੰ ਇਹਦਾ ਵਿਆਹ ਕਿ ਨਹੀਂ ਵਿਆਹਿਆ?
ਕੀ ਗੱਲ ਹੋ ਗਈ?
ਵਿਆਹ ਕਰ, ਮੈਨੂੰ ਬਕਵਾਸ ਨਾ ਕਰ
ਕੀ ਗੱਲ ਹੋ ਗਈ?
ਸਰ, ਮੇਰਾ ਘਰ ਦਾ ਜੀ ਇਹਨੂੰ ਲਈ ਬੈਠੇਗਾ ਨਾਲ, ਦੋ ਬੱਚੇ, ਇਹਨੂੰ ਸ਼ਰਮ ਨਹੀਂ ਆਉਂਦੀਗੀ?
ਦੱਸ।
ਇਹੋ ਜਿਹਾ ਕੁਝ ਕਰਦਾਗਾ ਇਹ।
ਉਹਨੇ ਇੱਧਰ ਖੜੇ ਆ, ਇੱਧਰ ਇੱਧਰ ਖੜੋ ਜੀ, ਇੱਧਰ ਖੜੋ। ਆ ਦੋਨੇ ਜਣੇ ਆ, ਕਰੋ ਗੱਲ ਇਹਦੇ ਨਾਲ। ਇੱਕ ਆਹ ਹੈ ਤੇ ਇੱਕ ਆਹ ਦੋਨੇ ਜਣੇ ਆ।
ਹਾਂਜੀ ਹਾਂਜੀ।
ਆ ਇਹਦੀ ਘਰ, ਇਹਦਾ ਘਰ ਵਾਲਾ ਹੈ ਤੇ ਇਹ ਵੀ ਜਾ ਕੇ ਲਈ ਇਹਨੂੰ।
ਕੀ ਗੱਲ ਹੈ? ਕੀ ਗੱਲ ਗੁੱਡੀ?
ਇਹ ਮੈਨੂੰ ਕਹਿੰਦਾ ਜੀ ਮੈਂ ਕੁਮਾਰਾ, ਹੁਣ ਤੇ ਇਹਦੇ ਨਾਲ ਤੇ ਦੋ ਬੱਚੇ ਵੀ ਨਿਕਲੇ ਆਏ, ਇਹਨਾਂ ਨੇ ਮੈਨੂੰ ਝੂਠ ਮਾਰਿਆਗਾ।
ਕੀ ਗੱਲ ਹੈ? ਝੂਠ ਬੋਲਿਆ?
ਕੋਈ ਝੂਠ ਨਹੀਂ ਗਈ, ਅਸੀਂ ਬਸ ਇੱਕ ਦੂਜੇ ਨੂੰ ਪਸੰਦ ਕਰਦੇ ਆਂ, ਬਸ ਮੈਂ ਨਾ ਵਿਆਹ ਕਰਾਉਣਾ।
ਬਾਈ, ਕਸੂਰਵਾਰ ਤੁਸੀਂ ਦੋਨੇ ਓਨੇ ਹੋ, ਠੀਕ ਹੈ?
ਦੋਨੇ ਹੋ।
ਤੈਨੂੰ ਦੇਣ ਕਿਹੜਾ ਕੁਆਰਾ ਹੈ? ਤੂੰ ਵੀ ਇਹੀ ਹੈ ਤੇ ਫਿਰ ਤੂੰ ਕਿਉਂ ਨਿਕਲ ਗਈ ਇਹਦੇ ਨਾਲ?
ਹਾਂ। ਮੈਨੂੰ ਮੇਰੇ ਤਾਂ ਆਪ ਘਰ ਵਾਲਾ ਮੈਨੂੰ ਤੰਗ ਕਰਦਾ ਸੀ, ਮੈਂ ਤਾਂ ਆਈ ਆਂਗੀ।
ਕੀ ਗੱਲ?
ਤੇ ਤੈਨੂੰ ਹੋਰ ਚੱਜ ਦਾ ਬੰਦਾ ਨਹੀਂ ਥਿਆ ਕੋਈ?
ਵੀਰੇ, ਵੀਡੀਓ ਨਾ ਬਣਾ।
ਕੌਣ?
ਚੱਜ ਦਾ ਬੰਦਾ
ਕਿਉਂ?
ਵੀਡੀਓ ਤਾਂ ਬਣੂਗੀ,
ਹੁਣ ਮੈਨੂੰ
ਕੀ ਗੱਲ ਆ?
ਸ਼ਰੇਆਮ ਹੋਵੇਂਗਾ ਤੂੰ।
ਖੜਾ ਓਏ, ਖੜਾ ਹੋ, ਖੜਾ ਹੋ। ਜਨਾਬ, ਤੁਹਾਡੇ ਸਾਹਮਣੇ ਬੋਲੀ ਜਾਂਦਾ ਹੈ।
ਆ ਜਾ ਇੱਧਰ ਆ ਓਏ, ਇੱਧਰ ਆ।
ਕਾਹਦੀ ਵੀ ਆ ਪੁਲਿਸ ਇਹ ਹੈ? ਕਾਹਦੀ ਵੀ ਆ ਪੁਲਿਸ ਹੈ? ਤੁਹਾਡੇ ਮੂਹਰੇ ਬੋਲੀ ਜਾਂਦਾ ਇਹ।
ਚੱਲ
ਇਹਨੂੰ ਵੀ ਕਰੋ ਜੀ
ਨਹੀਂ,
ਆ ਇੱਧਰ ਆ
ਕੰਜਰੀ ਨੂੰ ਅੰਦਰ।
ਉਹਦੇ ਨਹੀਂ ਮਾਰਦਾ, ਕੁੜੀ ਦੇ ਨਹੀਂ ਮਾਰਦਾ ਤੈਨੂੰ।
ਇੱਧਰ ਆ,
ਅੱਛਾ, ਖੜਾ, ਬੈਠ ਬੈਠ, ਥੱਲੇ ਬੈਠ, ਥੱਲੇ ਬੈਠ, ਤੂੰ ਥੱਲੇ ਬੈਠ ਬਈ।
ਬੈਠ।
ਇਹ ਕੁਰਸੀ ਦੇ ਲਾ ਕੇ ਨਹੀਂ ਗਏ।
ਕੀ ਤੇਰੀ ਜਲੂਸ ਕੱਢਿਆ?
ਦੱਸ, ਉਹਦੀ ਵੀਡੀਓ ਬਣਾਓ ਯਾਰ।
ਵੀਰੇ, ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ।
ਕੀ ਜਲੂਸ ਕੱਢਿਆ ਤੂੰ? ਕਿਉਂ ਵਾਲੀ
ਇੱਕ ਆਹ
ਮੈਂ ਤੰਗ
ਲੋੜ ਆ ਤੇਰੇ?
ਵੀਡੀਓ ਬਣਾਓ।
ਪਰੇਸ਼ਾਨ ਹੋ ਕੇ ਲੈ ਕੇ ਆਇਆ ਨੂੰ।
ਕਿਉਂ? ਉਹ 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 ਕੁੜੀ ਵਾਲੀ ਨਹੀਂ ਵਿਖੀ ਤੇਰੇ ਤੋਂ?
ਇਹ ਤੀਜੇ ਦਿਨ ਪੇਕੀ ਨਹੀਂ, ਤੀਜੇ ਦਿਨ ਪੇਕੀ ਵੱਜਦੀ ਆ। ਇਹ ਵਿਆਹੀ
ਨਹੀਂ ਬਾਈ ਦੀ ਬੇਟੀ
ਨਸ਼ੇ ਕਰਦਾ ਜੀ, ਪੇਕੇ ਤਾਂ ਜਾਣਾ ਹੀ ਹੈ, ਦੂਜੇ ਤੀਜੇ ਦਿਨ
ਮੈਨੂੰ ਇਹ ਪੇਕੀ ਆ ਇਹ। ਮੈਨੂੰ ਕਹੀਏ ਕਿ
ਤੀਜੇ ਦਿਨ ਉਹਨੂੰ ਚੱਕ ਲੈਣਾ
ਨਸ਼ੇ ਨੂੰ ਡੱਕ ਕੇ ਆ ਜਾਂਦਾ।
ਪੇਕੀ ਗਈ ਹੈ, ਤੀਜੇ ਦਿਨ ਪੇਕੀ ਵੱਜਦੀ ਆ ਇਹ।
ਹੈ
ਇਹਦਾ ਮਸਲਾ ਕੀ ਪੇਕੀ ਜਾਂਦਾ
ਤੇ ਤੂੰ?
ਨਸ਼ੇ ਕਿਉਂ ਕਰਦਾ?
ਹੈ?
ਅੱਛਾ, ਉਹ ਪੇਕੀ ਜਾ ਵੜਦੀ, ਤੂੰ ਇਹਨੂੰ ਲਿਆ
ਇੱਧਰ ਆਓ, ਇੱਧਰ ਇੱਧਰ ਖੜਾ, ਉੱਥੇ ਉੱਥੇ ਬੈਠ, ਉੱਥੇ ਉੱਥੇ ਬੈਠ, ਉੱਥੇ ਬੈਠ, ਇੱਥੇ ਬੈਠ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ,
ਤੇ ਮੈਂ ਤਾਂ ਲਿਆਉਣਾ ਹੀ, ਮੈਂ ਤਾਂ ਬੰਦੋਬਸਤ ਕਰਨਾ ਹੈ ਰੋਟੀ ਦਾ। ਮੈਂ ਤਾਂ ਰੋਟੀ ਦਾ ਕਰਨਾ ਹੀ ਆ ਪ੍ਰਬੰਧ।
ਆਇਆ।
ਕੁੜੀ ਨਾਲ ਖੜੋ।
ਹਾਂ, ਮੈਂ ਤਾਂ ਰੋਟੀ ਦਾ ਪ੍ਰਬੰਧ ਕਰਨਾ ਹੀ ਆ। ਇਹ ਤੀਜੇ ਦਿਨ ਵੱਜਦੀ ਆ ਪੇਕੀ ਆਉਂਦੀ ਆ, ਮੇਰੀ ਸੱਸ ਨੂੰ ਲੈ ਜਾਂਦੀ ਆ।
ਆਹ ਦੇਖੋ ਬਾਈ, ਆਹ ਦੇਖੋ ਜੀ।
ਤੈਨੂੰ ਪਤਾ ਇਹਦੇ ਬਾਰੇ?
ਗੁੱਡੀ, ਹੁਣ ਦੱਸ, ਗੁੱਡੀ, ਗੁੱਡੀ ਦੱਸ ਕੀ ਹੋਇਆ ਹੁਣ ਦੱਸ ਕੀ ਕੀ
ਲੱਗਿਆ ਰਹਿੰਦਾ ਇਹ। ਇਹੀ ਮੇਰਾ ਘਰ ਦਾ ਗਾ ਆ, ਇਹਨੂੰ ਲੈ ਕੇ ਆਇਆਗਾ। ਹੁਣ ਕੀ ਪਤਾ ਕੌਣ ਆ ਕੌਣ ਨਹੀਂ, ਤੇ ਇਹਨੂੰ ਕਹਿੰਦਾ ਮੈਂ ਕੁਵਾਰਾਂਗਾ, ਦੋ ਬੱਚੇ ਆ ਜੀ ਸਾਡੇ।
ਜੇ ਨਸ਼ੇ ਕਰਦਾ ਹੁੰਦਾ, ਮੈਂ ਨਾਲ ਕੋਈ ਨਹੀਂ ਤੁਰਦੀ ਸੀ ਇਹਨੂੰ।
ਆਹ ਦੇਖੋ ਬਾਈ ਜੀ, ਸ਼ਰੇਆਮ ਨਾ ਤੁਸੀਂ ਦੇਖ ਰਹੇ ਹੋ ਵੀ ਆਹ ਜਿਹੜੀ ਕੁੜੀ ਹੈ ਵਿਆਹੀ ਹੋਈ ਹੈ
ਇਹ ਵੀ ਸ਼ਰਮ ਵਾਲੀ ਕੀ ਗੱਲ ਹੈ ਜੀ?
ਹਾਂ,
ਤੇ ਪੂਰਾ ਬੋਲਡਾ ਡਰਾਮਾ ਚੱਲੀ ਜਾਂਦਾ ਤੇ ਕੁੜੀ ਦਾ ਘਰ ਵਾਲੇ ਨੇ ਤੇ ਢਾਬੇ ਤੇ ਫੜ ਲਿਆ ਤੇ ਢਾਬੇ ਤੇ ਬਈ ਆਹ ਜਿਹੜੀ ਜਨਾਨੀ ਨੂੰ ਲੈ ਕੇ ਭੱਜਾ ਸੀਗਾ ਤੇ ਜਦੋਂ ਕੁੜੀ ਨੂੰ ਸ਼ੱਕ ਹੋਇਆ ਤੇ ਇਹ ਮਤਲਬ ਮਗਰ ਆਈ ਹੈ। ਵੀਰੇ, ਕਾਹਦੇ ਆਈ ਸੀ ਮਗਰ? ਤੈਨੂੰ ਪਤਾ ਕਿਵੇਂ ਲੱਗਿਆ?
ਬਾਜੀ, ਮੈਂ ਵੀ ਫੋਨ ਸੀ ਇਹਦੇ ਘਰੇ ਪਿਆ ਸੀ ਜੀ, ਇਹਦਾ ਫੋਨ ਆਏਗਾ, ਉਹ ਤੋਂ ਮੈਨੂੰ ਪਤਾ ਲੱਗ ਗਿਆ।
ਹਾਂ,
ਮੈਂ ਅੱਗੋਂ ਬੋਲੀ ਨਹੀਂ ਹੈਗੀ ਜੀ, ਇਹ ਕਹਿੰਦੀ ਹੋਟਲ ਤੇ ਹੀ ਆ ਜਾ, ਉਹ ਤਾਂ ਕਰਕੇ ਜੀ ਮੈਂ ਮਗਰਾ ਕਰਕੇ ਆਈ ਆ।
ਅੱਛਾ ਅੱਛਾ। ਆ ਮਗਰ ਪੰਜਾਬ ਪੁਲਿਸ ਵਾਲੇ ਵੀ ਆਏ ਹੋਏ ਆ ਬਾਈ। ਤੇ ਇਹ ਜਸ਼ਨ ਢਾਬੇ ਦੇ ਉੱਤੇ ਬਾਈ ਜਿਹੜੇ ਫੜੇ ਗਏ ਆ ਦੋਨੇ ਜਾਣੇ, ਤੇ ਇਹ ਗੰਦ ਪੂਰਾ ਗੰਦ ਪਾਇਆ ਹੋਇਆ ਜੇ ਲੋਕਾਂ ਨੇ। ਜੇ ਇਹੋ ਜਿਹੇ ਐਂ ਰਿਹਾ ਨਾ ਬਾਈ ਤੇ ਮੈਂ ਕਹਿੰਦਾ
ਵੇਖਾਂ ਕੀ ਜਨਾਬ, ਜਦੋਂ ਮੇਰੀ ਸੱਸ ਆਉਂਦੀ ਆ, ਆ ਕੇ ਕਦੀ ਪਾਲਾ ਝੋਲੇ ਚ ਲੀੜੇ ਹੈ ਵਿਆਹੀ ਹੈ।
ਨਸ਼ੇ ਕਰਦਾ ਜੀ, ਕੀ ਕਰਾਂ?
ਨਹੀਂ, ਜੇ ਨਸ਼ੇ ਕਰ ਦਿੰਦਾ ਕਿਉਂ ਭਾਈ ਮੇਰੇ ਨਾਲ?
ਕਰ ਨਹੀਂ ਸੰਭਾਲਦਾ
ਕੋਈ ਨੀ, ਨਸ਼ੇ ਕਰਦਾ ਹੈਗਾ, ਉਹ ਝੂਠ ਵਾਲੀਆਂ
ਨਸ਼ੇ ਕਰ ਦਿੰਦਾ ਕੋਈ ਭਾਈ ਨਹੀਂ ਸੀ ਮੇਰੇ ਨਾਲ ਇਹ।
ਤੇ ਤੈਨੂੰ
ਬਣਾਈ ਜਾਂਦੀ ਆ ਤੂੰ ਉਹਦੇ ਤੇ।
ਤੈਨੂੰ ਪਤਾ ਨਹੀਂ, ਸਾਰੀ ਉਮਰ ਹੋ ਗਿਆ ਮੈਨੂੰ ਵਿਆਹੀ ਨੂੰ।
ਇਹ ਨਹੀਂ ਪਤਾ ਵਿਆਹ ਹੈਗਾ? ਤੈਨੂੰ ਇਹ ਨਹੀਂ ਪਤਾ ਵਿਆਹ ਹੈਗਾ?
ਵਿਆਹ ਮੈਨੂੰ ਕਿਹੜਾ ਦੱਸਿਆ ਇਹਨਾਂ ਨੇ ਵੀ ਮੈਂ
ਹਾਂ,
10 ਦਿਨਾਂ 'ਚ ਪਿਆਰ
ਵਿਆਹਿਆ।
ਤੂੰ ਆ ਗਿਆ ਫਿਰ, ਆ ਕੇ ਬਹਿ ਗਈ।
ਪਿਆਰ ਨਹੀਂ ਹੁੰਦਾ, ਬੰਦੇ ਦੀ ਖੂਬੀ ਵੇਖ ਕੀ ਹੈਗੀ।
ਹਾਂ, ਦੇਖਦਾ ਹੈ ਤੂੰ ਉਹਦੇ ਕੰਨੇ।
5 ਸਾਲ ਵਿਆਹ ਤੋਂ ਪਹਿਲਾਂ ਦਾ ਪਿਆਰ ਆ ਸਾਡਾ, ਮਾਰੀ ਜਾਂਦੀ ਇਹਨੂੰ।
ਬੋਲਣਾ ਹੈਨਾ, ਬਕਵਾਸ ਨਾ ਕਰ।
ਫਿਰ ਮੇਰੇ ਨਾਲ ਵਿਆਹ ਕਾਹਤੋਂ ਕਰਾਇਆ? ਫਿਰ ਇਹਨੂੰ ਲੈ ਆਉਂਦਾ, ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ ਤੂੰ?
ਚੁੱਪ ਕਰਕੇ ਬਹਿ ਜਾ, ਜੂਤ ਫੇਰੂਗਾ ਤੇਰੇ ਮੈਂ।
ਫਿਰ ਮੈਨੂੰ ਦੱਸ ਦੇ ਨਾ, ਮੈਂ ਹੋਰ ਕੁੜੀ ਨਾਲ ਵਿਆਹ ਕਰਾਉਣਾਗਾ। ਮੇਰੀ ਕਾਹਤੋਂ ਜ਼ਿੰਦਗੀ ਖਰਾਬ ਕੀਤੀ ਆ?
ਮੈਨੂੰ ਕੀ ਪਤਾ ਤੀਜੇ ਦਿਨ ਪੇਕੀ ਬੱਚਾ ਕਰੇਂਗੇ ਤੂੰ, ਤੀਜੇ ਦਿਨ ਪੇਕੀ ਬੱਚਾ ਕਰੇਂਗੇ।
ਉਹ ਤੂੰ ਭੈਣ ਚੋਦ, ਤੂੰ ਮੂਹਰੇ ਬੋਲੀ ਨਾ ਪਰਸੋਂ ਦਾ ਡੰਡਾ ਫਿਰਦਾ ਮੈਂ ਸ਼ਰਮੀਨ ਤੇ ਮੈਂ ਨਹੀਂ ਬੰਦੇ ਨੂੰ ਯਾਰ।
ਓਏ ਆ ਲੱਫਾ ਮਾਰੂ ਤੇਰੇ।
ਜਨਾਬ, ਫਿਰ ਇਹ ਮਸਲਾ ਕੀ ਆ?
ਚੁੱਪ ਕਰ। ਗੱਲ ਸੁਣ, ਢਾਬੇ ਤੇ ਬੈਠੇ ਤੂੰ ਤੇ ਹੈ ਕਿਸੇ ਤੋਂ ਬਾਹਰ ਢਾਬੇ ਤੋਂ ਫੜਦਾ ਹੈ।
ਚੁੱਪ ਕਰ।
ਬਣਾ ਵੀਡੀਓ ਬਣਾ ਦੀ ਯਾਰ, ਵੀਡੀਓ ਬਣਾ ਵੀਡੀਓ ਦੀ।
ਵੀਡੀਓ ਬਣਾ ਯਾਰ ਇਧਰ।
ਸਾਰਾ ਕੁਝ ਦੱਸ, ਬੋਲ, ਸਾਰਾ ਸਾਰਾ ਕੁਝ ਬੋਲ ਇੱਧਰ ਤੇਰਾ ਸਾਰਾ ਸਾਰਾ ਕੁਝ ਬੋਲ।
ਤੂੰ ਕੁੜੀ ਵਾਲੀ ਨਹੀਂ ਰਹਿੰਦਾ ਹੈਗਾ, ਗੱਪ ਮਾਰੀ ਜਾਂਦਾ ਤੂੰ।
ਕਿੰਨਾ ਦਿਨ ਤੇਰੇ ਵਿਆਹ ਨੂੰ ਹੋ ਗਿਆ, ਇਹ ਸਾਰੇ ਖੁਲਾਸੇ ਕਰ। ਖੜ ਜਾ ਇੱਕ ਮਿੰਟ, ਇੱਕ ਮਿੰਟ। ਸਾਰੇ ਖੁਲਾਸੇ ਕਰਨੇ ਇਹਦੇ। ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਠੀਕ ਹੈ ਨਾ? ਇਹਦੇ ਮੈਂ ਸਾਰੇ ਸਾਰੇ ਪਰਦੇ ਚੱਕਣੇ ਨੇ। ਨੇੜੇ ਲਿਆ, ਨੇੜੇ ਖੜ ਖੜ ਖੜ।
7-8 ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਮੈਂ ਤੁਹਾਨੂੰ ਇੱਕ ਮਿੰਟ। ਇਹ ਬਾਈ ਜੀ, ਆਹ ਜਿਹੜਾ ਬੰਦਾ ਹੈ ਜੀ, ਇਹ ਫੜਿਆ ਗਿਆ ਹੈ। ਨਜਾਇਜ਼ ਸੰਬੰਧ ਸੀ ਇਹ ਜਨਾਨੀ ਦਾ, ਆਹ ਜਨਾਨੀ ਨਾਲ ਇਹਦੇ। ਹਾਂ, ਦੱਸੋ ਬਾਈ।
7-8 ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਹਾਂ,
ਹੁਣ ਕਹਿੰਦੇ ਜੀ ਮੇਰਾ ਪਿਛਲਾ ਪਿਆਰ ਆ। ਜੇ ਇਹਦਾ ਪਿਛਲਾ ਪਿਆਰ ਹੁੰਦਾ ਫਿਰ ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ? ਪਹਿਲਾਂ ਹੀ ਵਿਆਹ ਕਰਵਾ ਲੈਂਦਾ ਇਹ।
ਦੱਸ ਹੁਣ ਬੋਲਦਾ ਨਹੀਂ
ਬੋਲ।
ਪਤਾ ਨਹੀਂ
ਜਨਾਬ, ਮੈਂ ਜਦੋਂ ਇਹ
ਨਾ। ਦੋ ਮਾਰੋ
ਜੀ ਵਿਆਹ ਤੋਂ ਪਹਿਲਾਂ।
ਗੱਲ ਕਹੀ ਸੀਗੀ, ਮੈਂ ਤਾਂ ਕਹੀ ਸੀ ਅੱਜ ਗੱਲ ਸੱਸ ਨੂੰ ਪਹਿਲਾਂ, ਮੈਂ ਕਿਹਾ ਮੈਂ ਨਹੀਂ ਕਰਾਉਣਾ।
ਇਹਦੀ ਕੰਨ ਤੇ ਮਾਰੋ ਖਿੱਚ ਕੇ ਦੇ।
ਪਤਾ ਨਹੀਂ ਲੱਗਦਾ ਤੈਨੂੰ? ਪਤਾ ਨਹੀਂ ਲੱਗਦਾ? ਬੋਲ।
ਮਾਰੀ ਕਾਹਤੋਂ ਜਾਂਦੇ ਹੋ?
ਨਾ ਹੋਰ ਕੀ ਕਰੀਏ?
ਕਿਉਂ ਹੋਰ ਹੁਣ ਮੈਂ ਨਹੀਂ ਕਹਿੰਦਾ ਗੰਦ ਪਾਇਆ ਨਹੀਂ।
ਪਖੰਡ ਪਾਈ ਤੂੰ, ਗੰਦ ਪਾਇਆ ਤੁਸੀਂ। ਆ ਦੇਖੋ ਬਾਈ, ਢਾਬੇ ਤੇ ਆ ਕੇ ਨਾ ਇਹ ਚਾਹ ਪੀਣ ਲੱਗੇ ਸੀ। ਸਾਨੂੰ ਕਹਿੰਦੇ ਗਰਮੀ ਹੈ ਤੇ ਮੂੰਹ ਬੰਨੇ ਸੀ। ਬੜੀ ਗੱਲ, ਸਾਡੇ ਢਾਬੇ ਜਾ ਕੇ ਇਹਨਾਂ ਦਾ ਹੱਕ ਹੀ ਨਹੀਂ ਬਣਦਾ ਇਹ ਕੰਮ ਕਰਨ ਦਾ, ਠੀਕ ਹੈ? ਅਸੀਂ ਤਾਂ ਚੰਗੇ ਆ ਵੀ ਚਲੋ ਇਹਨੂੰ ਕੋਈ ਗੱਲ ਨਹੀਂ, ਇਹਨੂੰ ਅਸੀਂ ਰੋਕਿਆ ਨਹੀਂਗਾ। ਪਰ ਚਲੋ ਕੁੜੀ ਦੇ ਬਾਰੇ ਇੱਥੇ ਬਹੁਤ ਵੱਡਾ ਡਰਾਮਾ ਹੋਇਆ, ਬਹੁਤ ਵੱਡਾ। ਸਾਡੇ ਦਾ ਭਰਾ ਫਿਉ ਉੱਡ ਗਏ ਵੀ ਯਾਰ ਆਹ ਕੰਮ ਕੀ ਹੋ ਗਿਆ, ਕੀ ਗੱਲ ਹੋ ਗਈ, ਠੀਕ ਹੈ ਵੀਰੇ? ਹੁਣ ਤੁਸੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਬਸ ਇਹੀ ਕਹਿੰਦੀ ਜੀ, ਇਹਦਾ ਖਹਿੜਾ ਛੱਡੇ ਤੇ ਆਪਣੇ ਬੱਚੇ ਸੰਭਾਲੇ, ਨਾਲ ਸਾਨੂੰ ਸੰਭਾਲੇ।
ਇਧਰ ਆ, ਅੱਗੇ ਖੜ, ਪਤਾ ਲੱਗੇ।
ਆ ਦੇਖੋ ਬਾਈ, ਆ ਪੰਜਾਬ ਦੇ ਹਾਲਾਤ ਹੋ ਗਏ। ਕੁੜੀ ਦੇਖੋ ਕਿੰਨੀ ਸੋਹਣੀ ਕੁੜੀ ਹੈ ਜੀ, ਠੀਕ ਹੈ? ਤੇ ਇਹ ਸ਼ਰੇਆਮ ਬੰਦਾ ਜਿਹੜਾ ਕੁੜੀ ਨੂੰ ਲੈ ਕੇ ਭੱਜਿਆ ਤੇ ਅਸੀਂ ਉਦੋਂ ਬਾਅਦ ਪੰਜਾਬ ਪੁਲਿਸ ਨੂੰ ਮੰਗ ਕੀਤੀ ਹੈ। ਹੁਣ ਦੇਖਦੇ ਹਾਂ ਬਾਈ ਕੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੰਜਾਬ 'ਚ ਬਹੁਤ ਗੰਦ ਪੈ ਗਿਆ। ਹਾਂ, ਦੱਸ ਓਏ, ਬੋਲ ਬੋਲ ਬੋਲ।
ਬੋਲ। ਹੁਣ ਤੇਰੀ ਜ਼ਬਾਨ ਨਹੀਂ ਨਿਕਲਦੀ। ਉਧਰ ਬੋਲ ਅੱਗੇ, ਇਧਰ ਬੋਲ।
ਤੇਰੇ ਵਿਆਹ ਨੂੰ ਕਿੰਨੇ ਚਿਰ ਹੋ ਗਿਆ ਆਪਦੇ ਨੂੰ?
ਮੇਰੇ 7 ਸਾਲ ਹੋ ਗਏ ਵਿਆਹ ਨੂੰ।
7 ਸਾਲ ਹੋ ਗਏ ਨਾਲ।
ਹਾਂਜੀ।
ਤੇ ਬਾਈ ਨਸ਼ਾ ਪੱਤਾ ਵੀ ਕਰਦਾ ਕੋਈ ਇਹ?
ਵਾਧੂ ਕਰਦਾ ਜੀ।
ਤੇਰੇ ਨਾਲ ਲਵ ਮੈਰਿਜ ਕਰਾਈ ਸੀ ਨੇ? ਲਵ ਮੈਰਿਜ ਸੀ?
ਨਹੀਂ ਜੀ, ਸਾਡੀ ਅਰੇਂਜ ਹੋਈ ਆ।
ਦੱਸ ਓਏ,
ਜੇ ਇਹਦਾ ਪਿਆਰ ਸੀਗਾ ਪਹਿਲਾਂ ਦੱਸ ਦਿੰਦਾ।
ਜੇ ਜਨਾਬ ਨਸ਼ਾ ਪਤਾ ਕਰ ਦਿੰਦਾ ਫਿਰ ਇਹ ਮੇਰੇ ਨਾਲ ਕਿਉਂ ਭੱਜਦੀ?
ਜੇ ਤੇਰੀ ਕੁੜੀ ਨਾਲ ਪਹਿਲਾਂ ਗੱਲ ਸੀ ਇਹਦੇ ਨਾਲ, ਪਹਿਲਾਂ ਕਿਉਂ ਤੁਸੀਂ
ਮੈਂ ਆਪਦੀ ਸੱਸ ਨੂੰ ਪਹਿਲੇ ਦੱਸੀ ਇਹ ਗੱਲ, ਮੈਂ ਕਿਹਾ ਮੈਂ
ਨਹੀਂ ਨਹੀਂ ਗੱਲ ਸੁਣ ਓਏ,
ਮੈਂ ਉਹਨਾਂ ਨੂੰ ਦੱਸਦਾ, ਤੂੰ ਮੈਨੂੰ ਦੱਸਦਾ। ਰਹਿਣਾ ਮੇਰੇ ਨਾਲ ਸੀਗਾ, ਮੇਰੀ ਮਾਂ ਨਾਲ ਰਹਿਣਾ ਸੀਗਾ।
ਜਦੋਂ ਗੱਲ ਹੀ ਨਹੀਂ ਕਰਾਉਂਦੇ ਸੀ ਮੇਰੀ, ਜਦੋਂ ਮੇਰੀ ਗੱਲ ਹੀ ਨਹੀਂ ਕਰਾਉਂਦੇ ਸੀਗੇ।
ਹੌਲੀ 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 ਬੋਲਦਾ, ਹੌਲੀ ਬੋਲੇਗਾ ਕੀ ਬੋਲਦਾ?
ਨਹੀਂ ਬੋਲਦੇ।
ਮੈਂ ਤੁਹਾਨੂੰ ਦੱਸਾਂ, ਹੌਲੀ ਬੋਲ, ਬਕਵਾਸ ਨਾ ਕਰ।
ਤੈਨੂੰ ਆਏ ਨਾ ਮੁਲਾਜ਼ਮ ਖੜੇ ਆ।
ਹੈਂ
ਗਲਤੀ ਹੋ ਗਈ।
ਹੋ ਗਈ ਦੇਖੋ ਗਲਤੀ। ਉਹਦੇ ਵੱਲ ਦੇਖ, ਉਹਦੇ ਵੱਲ ਵੇਖ ਲੈ।
ਤੁਹਾਡੇ ਕਰਕੇ, ਨਸ਼ੇੜੀਆਂ ਕਰਕੇ ਨਾ ਸਾਰੀਆਂ ਕੁੜੀਆਂ ਬਰਬਾਦ ਹੁੰਦੀਆਂ ਨੇ।
ਬਾਈ, ਮੈਂ ਤੁਹਾਨੂੰ ਦੱਸਦਾ ਮੈਂ ਕਿੰਨਾ ਕਿੰਨਾ ਬਿੱਲ ਬਣਾਇਆ ਇਹਨੇ ਆਪਣਾ? ਕਿੰਨਾ ਬਿੱਲ ਬਣਾਇਆ ਖਾਣ ਪੀਣ ਦਾ?
120 ਰੁਪਏ ਤਾਂ ਤੂੰ ਇਹਨੂੰ ਆਪਣਾ 1 ਮਿੰਟ ਚ ਕੌਫੀ ਪਿਆਤੀ, ਦੋ ਕੌਫੀਆਂ ਪਿਆਤੀਆਂ, ਤੇ ਤੈਨੂੰ ਵੀਰੇ ਕਦੇ ਇਹਨੇ ਕੋਈ ਚਾਹ ਪਾਣੀ ਪੁੱਛਿਆ, ਰਾਸ਼ਨ ਪਾਣੀ ਕਦੇ?
ਜਿੱਥੇ ਸਰ ਮੈਂ ਘਰ ਦੇ ਕੰਮ ਕਰ ਕਰਕੇ ਖਰਚਾ ਚਲਾਉਣੀ ਆਂਗੀ।
ਦੱਸ ਓਏ,
ਕੀ ਪਤਾ ਇਹਨੂੰ ਹੀ ਲਟਾਈ ਜਾਂਦਾਗਾ, ਹੁਣ ਮੈਨੂੰ ਕੀ ਪਤਾ ਕਿੱਥੇ ਜਾਂਦੇ ਪੈਸੇ, ਕਿੱਥੇ ਨਹੀਂ।
ਦੱਸ, ਬੋਲ,
ਹੁਣ ਤਾਂ ਕਹਿੰਦੀ ਸੀ ਨਾ
ਦੱਸ।
ਬੋਲਦਾ ਅੱਗੇ ਬੋਲਦਾ ਤੂੰ।
ਇਹ ਗੱਲ ਨਾ ਬੋਲਣੀ ਤੇ ਨਹੀਂ ਗੱਲ
ਕਿਉਂ?
ਜਨਾਬ ਐ ਕਰੋ, ਤੁਸੀਂ ਦੂਜੀ ਪੁਲਿਸ ਵੀ ਬੁਲਾਓ ਜੀ।
ਕਰਨ ਦਿੰਦੇ ਬਈ।
ਮੈਂ ਕਹਿੰਦਾ ਇਹਨੂੰ ਵਿੱਚ ਕੇ ਆਹ ਜਨਾਨੀ ਨੂੰ ਵਿੱਚ ਕੇ ਆਹ ਲਾਓ ਫੋਨ ਉਹਨਾਂ ਦੇ।
ਮੈਂ ਬੁਲਾ ਲੈਣਾ, ਬੁਲਾ ਲੈਣਾ, ਮੈਂ ਬੁਲਾ ਲੈਣਾ, ਬੁਲਾ ਲੈਣਾ। ਲੇਡੀਜ਼ ਨੂੰ ਮੈਂ ਲਾਉਣਾ ਫੋਨ।
ਹਾਂ, ਇਹਨੂੰ ਕੋਈ ਸ਼ਰਮ ਹੀ ਹੈ ਨਹੀਂ, ਭੋਰਾ ਵੀ ਸੰਗ ਨਹੀਂ ਇਹਨੂੰ। ਆ ਲੈ ਜਾ, ਫੋਨ ਲਾ ਜੀ ਘਰੇ, ਫੋਨ ਲਾ, ਘਰ ਦੇ ਫੋਨ ਕਰ, ਸਾਰਾ ਕੁਝ ਦੱਸ ਵੀ ਇੱਥੇ ਬੁਲਾਉਂਦੇ ਆਪਾਂ, ਠੀਕ ਹੈ?
ਹੈਲੋ,
ਤੂੰ ਲਾ ਲਾ ਫੋਨ ਲਾ, ਕੋਈ ਗੱਲ ਨਹੀਂ।
ਉਧਰ ਢਾਬੇ ਤੇ ਆ ਜਾਓ ਜੀ ਮਾੜਾ ਜਿਹਾ।
ਹੈਲੋ, ਹਾਂ ਮੰਮੀ ਆ।
ਹਾਂਜੀ ਹਾਂਜੀ,
ਮੰਮੀ ਆ, ਢਾਬੇ ਤੇ ਆ ਜਾ, ਫੜਿਆ ਗਿਆ। ਪਤਾ ਕਿਹੜੀ ਜਨਾਨੀ ਨੂੰ ਲੈ ਕੇ ਆਇਆ ਇਸੇ ਹੋਟਲ ਤੇ। ਛੇਤੀ ਤੋਂ ਛੇਤੀ ਆ ਜਾ, ਮੈਂ ਨੀ ਇਹਦੇ ਨਾਲ ਰਹਿਣਾ, ਮੈਂ ਤਾਂ ਤੜਾਕ ਹੀ ਲਊਂਗੀ ਇਹ ਤੋਂ ਬਸ। ਹਾਂ, ਛੇਤੀ ਆ ਜਾ।
ਤੂੰ ਜ਼ਿੰਦਗੀ ਖਰਾਬ ਕਰਤੀ ਤੂੰ ਕੁੜੀ।
ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਮੇਰੀ ਪਸੰਦ ਉਹ ਆ।
ਵੀਡੀਓ ਬਣਾ ਜਰਾ, ਵੀਡੀਓ ਬਣਾ ਬੇਟੇ, ਬਣਾ ਵੀਡੀਓ, ਬਣਾ ਵੀਡੀਓ, ਬਣਾ ਵੀਡੀਓ, ਬਣਾਓ, ਬਣਾਓ, ਬਣਾਓ ਵੀਡੀਓ ਬਣਾਓ। ਆਹ ਲੋਟ ਨਹੀਂ ਹੋਣਾ, ਬਣਾਓ ਵੀਡੀਓ, ਬਣਾਓ ਇਹਦੀ। ਇਹ ਗੰਦ ਪਾਇਆ ਇਹਨਾਂ ਨੇ ਪੰਜਾਬ ਦਾ, ਕੀ ਇਹਨਾਂ ਨੇ ਮਾਹੌਲ ਖਰਾਬ ਕੀਤਾ ਹੈ। ਸਾਲਿਆਂ ਨੂੰ ਆਸ਼ਕੀਆਂ ਸੁੱਝਦੀਆਂ। ਠੀਕ ਹੈ, ਆਟਾ ਘਰੇ ਆਟੇ ਵਾਸਤੇ ਜੇਬ 'ਚ ਪੈਸੇ ਇੰਨੀ ਦੇ ਕੋਲੇ।
ਕਿਆ ਕਿ ਬਹਿ ਜਾਂਦੇ ਆ ਹੋਟਲਾਂ ਤੇ।
ਇੱਥੋਂ ਵੀ ਭੱਜਣ ਲੱਗੇ ਸੀ ਬਈ। ਪੈਸੇ ਦਿੱਤੇ ਸੀ, ਨਹੀਂ ਦਿੱਤੇ ਸੀਗੇ ਪੈਸੇ ਬਾਈ? ਨਹੀਂ ਦਿੱਤੇ ਸੀਗੇ, ਭੱਜਣ ਲੱਗੇ ਸੀਗੇ, ਇੱਥੋਂ ਵੀ ਭੱਜਣ ਲੱਗੇ ਸੀ। ਸ਼ੁਕਰ ਹੈ ਬਾਈ, ਇਹਦਾ ਮਤਲਬ ਕੀ ਹੈ, ਉੱਤੋਂ ਦੀ ਆ ਗਏ ਇਹ। ਠੀਕ ਹੈ ਵੀਰੇ, ਤੁਹਾਨੂੰ ਪਹਿਲਾਂ ਵੀ ਸ਼ੱਕ ਸੀ ਤੇ ਵੀ ਇਹ ਆਹ ਕੰਮ ਕਰਦਾ ਹੈ।
ਹਾਂ, ਮੈਨੂੰ ਥੋੜੀ ਥੋੜੀ ਸ਼ੱਕ ਸੀ, ਪਰ ਇਹਨੇ ਟਾਲ ਕਰਤੀ, ਕਹਿੰਦਾ ਨਹੀਂ ਇਹ ਜੀ ਕੋਈ ਗੱਲ ਨਹੀਂ। ਪਰ ਇਹ ਤੇ ਮੈਂ ਸਰ ਪੂਰਾ ਵਿਸ਼ਵਾਸ ਰੱਖਿਆ ਵੀ ਇਹ ਕਦੇ ਵੀ ਇਹ ਜਿਹਾ ਕੰਮ ਨਹੀਂ ਆ, ਨਸ਼ਾ ਜ਼ਰੂਰ ਕਰਦਾ ਪਰ ਇਹ ਜਿਹਾ ਕਦਮ ਨਹੀਂ ਚੁੱਕੂਗਾ। ਪਰ ਫੋਨ ਕਰੇ ਸੀ ਸਰ, ਮੈਨੂੰ ਫੋਨ ਤੋਂ ਪਤਾ ਲੱਗਿਆ ਵੀ ਇਹ ਆਹ ਕੰਮ ਕਰਨ ਲੱਗਿਆਗਾ, ਤਾਂ ਹੀ ਮੈਂ ਸਰ ਮਗਰ ਆਈਆਂ ਤੇ ਮੈਨੂੰ ਵਿਸ਼ਵਾਸ ਨਹੀਂ ਸੀ ਸਰ ਇਹ ਏਦਾਂ ਦਾ ਕੰਮ ਕਰੂਗਾ।
ਦੱਸ ਓਏ, ਬੋਲ ਪਾਉਂਗਾ।
ਸਰ ਮੈਂ ਸਾਰਾ ਕੁਝ ਪਹਿਲਾਂ ਦੱਸਿਆ ਸੀਗਾ, ਆਪਦੀ ਸੱਸ ਨੂੰ ਫੋਨ ਲਾਉਂਦਾ ਰਿਹਾ ਮੈਂ।
ਮੈਂ ਮੈਨੂੰ ਕਾਹਦੇ ਛੱਡ ਕੇ ਆਇਆ? ਮੈਨੂੰ ਗੱਲ ਦੱਸ।
ਤੂੰ ਇਹ ਕਿੱਥੋਂ ਪਾਸ ਹੋ ਕੇ ਬੈਠੋ ਉੱਥੇ, ਚੱਲ ਬਹਿ ਕੇ ਗੱਲ ਕਰ, ਮੇਰੇ ਨਾਲ ਬਹਿ ਕੇ ਗੱਲ ਕਰ,
ਇਹ ਮੇਰੇ ਹੱਥ 'ਚ ਨਾ ਲਾ।
ਹੈਲੋ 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 ਵੀਰੇ, ਹੈਲੋ। ਡਰਾਮਾ ਕੀ ਡਰਾਮਾ ਕੀਤਾ ਯਾਰ?
ਇਹਦੇ ਹੱਥ ਨਾ ਚੱਕੀ।
ਬਹਿ ਕੇ ਗੱਲ ਕਰ।
ਲੱਗ ਨਹੀਂ
ਕੀ ਡਰਾਮਾ ਕੀਤਾ ਤੁਸੀਂ?
ਵੀਰੇ ਕੀ
ਤੈਨੂੰ, ਮੇਰਾ ਘਰ ਦਾ, ਮੈਂ ਕੁਝ
ਹੈਲੋ,
ਡਰਾਮਾ ਕੀਤਾ, ਸਾਡੇ ਘਰ ਦੀ ਗੱਲ ਹੈ ਯਾਰ,
ਮਰਜ਼ੀ ਕਰ ਸਕਦੀ ਆਂਗੀ।
ਢਾਬੇ ਤੇ ਕੀ ਗੰਦ ਨਾ ਪਾਓ ਢਾਬੇ ਤੇ।
ਅਸੀਂ ਕੀ ਗੱਲ ਬਾਰੇ ਘਰ ਦੀ ਗੱਲ ਆ।
ਸਾਡਾ ਢਾਬਾ ਇਹ ਜਿਹੜਾ ਢਾਬਾ ਸਾਡਾ ਇਹ, ਕੀ ਗੰਦ ਪਾਓ ਢਾਬੇ ਤੇ ਤੁਸੀਂ ਆ ਕੇ?
ਚੱਲ ਫਿਰ ਇਧਰੋਂ
ਕੀ ਹੈ? ਕੀ ਗੱਲ ਹੋਈ ਹੈ ਬਈ?
ਫੇਰ ਇਹ ਮੇਰੇ ਨਾਲ ਲੈ ਕੇ ਫੇਰ ਇਹਨੂੰ ਰਿਆਗਾ ਢਾਬਿਆਂ 'ਚ।
ਰਮਾਨ ਲਾ ਬਰੇ ਦਾ ਢਾਬੇ ਜਾ ਕੇ ਤੁਸੀਂ ਚਾਹ, ਢਾਬੇ ਤੇ ਤੁਸੀਂ 20 ਰੁਪਏ ਦੀ ਚਾਹ ਪੀਣੇ ਆ ਯਾਰ।
ਰਮਾਨ ਦੇ ਵੀਰੇ ਵੀਡੀਓ ਬੰਦ ਕਰ, ਪਹਿਲਾਂ ਵੀਡੀਓ ਬੰਦ ਕਰ ਯਾਰ, ਬੰਦ ਕਰ ਵੀਡੀਓ।
ਰਮਾਨ ਲਾ ਉਹ ਕੀ ਗੰਦ ਪਾਇਆ ਤੁਸੀਂ?
ਰਮਾਨ ਨਹੀਂ ਕਹਿੰਦਾਗਾ, ਵੀਡੀਓ ਬੰਦ ਕਰੋ।
ਕੀ ਗੱਲ ਹੋਈ ਹੈ ਬਈ?
ਮੇਰਾ ਘਰ ਦਾ ਸਰ ਇਹ।
ਇਧਰ ਆ, ਵੀਡੀਓ ਬਣਾਈ ਦੀ ਯਾਰ।
ਵੀਡੀਓ ਨਾ ਬਣਾ ਵੀਰੇ, ਗਲਤ ਕੰਮ ਆ।
ਹੈਲੋ, ਗੱਲ ਸੁਣ, ਜ਼ਿਮੀਦਾਰ ਬੰਦੇ ਅਸੀਂ, ਸਾਡਾ ਢਾਬੇ ਦਾ ਨਾਂ ਚੱਲਦਾ ਪੂਰੇ ਏਰੀਏ 'ਚ, ਠੀਕ ਹੈ ਨਾ? ਜਿਹਨੂੰ ਮਰਜ਼ੀ ਆ ਕੇ ਪੁੱਛ ਲਈ ਤੂੰ। ਤੂੰ ਕੀ ਗੰਦ ਪਾਇਆ ਤੂੰ?
ਤੇ ਢਾਬੇ ਦਾ ਬਈ ਕੋਈ ਵੀ ਆ ਸਕਦਾ, ਚਾਹ ਪੀਣ ਆ ਨਹੀਂ ਸਕਦੇ ਅਸੀਂ?
ਭਰਾਵਾ, ਸਾਡਾ ਢਾਬਾ ਜਸ਼ਨ ਢਾਬਾ ਜਿਹੜਾ ਨਾ, ਤੇ ਪੂਰੇ ਪੰਜਾਬ ਦੇ ਵਿੱਚ ਕੀ ਤੂੰ ਟਰੱਕਾਂ ਵਾਲੇ, ਗੱਡੀਆਂ ਵਾਲੇ ਖੜਦੇ ਆ। ਤੁਸੀਂ ਮੂੰਹ ਬੰਨੇ ਤੇ ਚਾਹ ਪੀਂਦੇ ਹੋ, ਕੀ ਕਾਰਨ ਕੀ ਹੈ ਮੂੰਹ ਕੇ ਬੰਨੇ ਦੇ?
ਮੇਰਾ ਘਰ ਦਾ ਜੀ, ਇਹਨੂੰ ਨਾਲ ਰੱਖੀ ਬੈਠਾਗਾ।
ਦੱਸ।
ਦੱਸੋ ਜੀ, ਮੇਰੇ 'ਚ ਕੀ ਕਮੀ ਆ ਗਈ?
ਦੱਸ, ਚੱਕਰ ਕੀ ਹੈ?
ਮੈਨੂੰ ਕਿਹੜਾ ਇਹਨਾਂ ਨੇ ਦੱਸਿਆ ਵੀ ਮੈਂ ਵਿਆਹ ਹੋਇਆਗਾ? ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਕੁਮਾਰਾਂਗਾ।
ਕੀ ਗੱਲ, ਦੱਸਿਆ ਨੀ ਗਾ ਵੀ
ਦੱਸ ਦੱਸ,
ਬਹਿ ਕੇ ਗੱਲ
ਹੈਗਾਗਾ
ਇੱਧਰ ਆ,
ਕਰ, ਬਹਿ ਕੇ ਗੱਲ ਕਰ।
ਹੈ?
ਸਾਹਮਣੇ ਸਾਹਮਣੇ ਖੜੇ ਆ, ਸਾਹਮਣੇ ਖੜੇ ਆ, ਇੱਥੇ ਬੈਠ, ਬੈਠ ਦੇ, ਬੈਠ ਦੇ, ਬੈਠ ਦੇ।
ਦੱਸਿਆ ਨੀ ਗਾ ਵਿਆਹੇਗਾ ਤੂੰ?
ਬੁੱਢੀ, ਫੋਨ ਆ ਗਿਆ ਤੇਰੇ ਕੋਲੇ? ਕੋਈ ਮੈਂ ਲਾਉਂਦਾ ਮੋਟਰਸਾਈਕਲ ਨੂੰ ਫੋਨ। ਇਹ ਫੋਨ ਕਰਦਾ, ਬੜਾ ਜੀ, ਬੈਠ ਇੱਥੇ, ਬੈਠ, ਬੈਠ ਦੇ। ਹੈਲੋ।
ਬੈਠੀ ਦੇ ਫੱਬ ਕੇ।
ਤੂੰ ਮੇਰੇ ਨਾਲ ਗੱਲ ਕਰ, ਜਿਹੜੀ ਕਰਨੀ ਇਹਦੇ ਨਾਲ ਮਸਲੇ ਤੇ ਬੋਲਣਾ, ਠੀਕ ਆ?
ਤੁਸੀਂ ਤਾਂ ਮੈਨੂੰ ਕਹਿੰਦੇ ਮੈਂ ਕੁਮਾਰਾਂਗਾ, ਇਹ ਕਿਉਂ ਆਂਗੇ? ਇਹ ਕਿੱਥੋਂ ਨਿਕਲੇ ਚੜੇਲ ਜੀ?
ਵਿਆਹੀ ਆ ਇਹਦੇ ਨਾਲ, ਵਿਆਹ ਕੇ ਆਈ ਆ, ਦੋ ਬੱਚੇ ਆ ਸਾਡੇ।
ਹਾਂ ਜਨਾਬ, ਆਇਓ ਜੀ ਤੇਜ਼ੀ। ਹਾਂ,
ਹੁਣ ਬੱਚੇ ਵੀ ਨਿਕਲੇ।
ਇੱਥੇ ਇੱਥੇ ਰੌਲਾ ਪਿਆ ਹੋਇਆਗਾ।
ਕੋਈ ਨਹੀਂ, ਬੁਲਾਉਣੀ ਆ ਉਹਦੇ ਪੇਕਿਆਂ ਨੂੰ।
ਤੂੰ ਬੁਲਾ ਲੈ ਜਿਹਨੂੰ ਬੁਲਾਉਣਾ ਜਾ ਤੂੰ। ਦੇਖਿਆ ਨੂੰ ਗੱਲ ਤੇਰੇ ਕਿਵੇਂ ਬੰਬ ਛੱਡ ਦੇਣਗੇ ਤੇਰੇ।
ਬੋਲਦਾ ਦੇਖ ਕਿਵੇਂ ਆਂਗਾ।
ਗੱਲ ਸੁਣ ਓਏ, ਗੰਦ ਨਹੀਂ ਪਾਉਣਾ, ਬਕਵਾਸ ਨਹੀਂ ਕਰਦਾ ਕੁੜੀ ਨੂੰ। ਤੂੰ ਤੂੰ ਇਹਦਾ ਵਿਆਹ ਨਹੀਂ?
ਤੇਰੇ ਨੂੰ ਕਿ ਭਗਵਾਨ ਨੇ ਕਰੇ ਬਹਿ ਕੇ ਗੱਲ ਕਰੀ ਕਰਨੀ ਮੇਰੇ ਨਾਲ।
ਅਰੇ ਮੈਨੂੰ ਬਕਵਾਸ ਕਰਦਾ ਗਾ ਤੂੰ।
ਸੱਚੀ ਗੱਲ ਜੀ, ਤੂੰ ਇਹਦਾ ਵਿਆਹ ਕਿ ਨਹੀਂ ਵਿਆਹ?
ਕੀ ਗੱਲ ਹੋ ਗਈ?
ਵਿਆਹ ਨੂੰ ਕਰ, ਮੈਨੂੰ ਭਗਵਾਨ ਨਾ ਕਰ ਪਤਾ।
ਕੀ ਗੱਲ ਹੋ ਗਈ?
ਸਰ, ਮੇਰਾ ਘਰ ਦਾ ਹੀ, ਇਹਨੂੰ ਲਈ ਬੈਠੇਗਾ ਨਾਲ, ਦੋ ਬੱਚੇ, ਇਹਨੂੰ ਸ਼ਰਮ ਨਹੀਂ ਆਉਂਦੀਗੀ?
ਦੱਸ।
ਇਹੋ ਜਿਹਾ ਕੁਝ ਕਰਦਾਗਾ ਇਹ।
ਉਹਨੇ ਇੱਧਰ ਖੜੇ ਆ, ਇੱਧਰ ਇੱਧਰ ਖੜੋ ਜੀ, ਇੱਧਰ ਖੜੋ। ਆ ਆ ਆ ਦੋਨੇ ਜਣੇ ਆ, ਕਰੋ ਗੱਲ ਇਹਦੇ ਨਾਲ। ਇੱਕ ਆ ਹੈ, ਇੱਕ ਆ, ਦੋਨੇ ਜਣੇ ਆ।
ਹਾਂਜੀ ਹਾਂਜੀ।
ਆ ਇਹਦੀ ਘਰ, ਇਹਦਾ ਘਰ ਵਾਲਾ ਹੈ ਤੇ ਇਹ ਵੀ ਜਾ ਕੇ ਲਈ ਇਹਨੂੰ।
ਕੀ ਗੱਲ ਹੈ? ਕੀ ਗੱਲ ਗੁੱਡੀ?
ਇਹ ਮੈਨੂੰ ਕਹਿੰਦਾ ਜੀ ਮੈਂ ਕੁਮਾਰਾ, ਹੁਣ ਤਾਂ ਇਹਦੇ ਨਾਲ ਤਾਂ ਦੋ ਬੱਚੇ ਵੀ ਨਿਕਲੇ ਆਏ, ਇਹਨਾਂ ਨੇ ਮੈਨੂੰ ਝੂਠ ਮਾਰਿਆਗਾ।
ਕੀ ਗੱਲ ਹੈ? ਝੂਠ ਬੋਲਿਆ?
ਕੋਈ ਝੂਠ ਨਹੀਂ ਗਈ, ਅਸੀਂ ਬਸ ਇੱਕ ਦੂਜੇ ਨੂੰ ਪਸੰਦ ਕਰਦੇ ਆਂ, ਬਸ ਮੈਂ ਨਾਲ ਵਿਆਹ ਕਰਾਉਣਾ।
ਬਾਈ, ਕਸੂਰਵਾਰ ਤੁਸੀਂ ਦੋਨੇ ਓਨੇ ਹੋ, ਠੀਕ ਹੈ?
ਦੋਨੇ ਹੋ।
ਤੈਨੂੰ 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 ਦੇਣ ਕਿਹਾ ਕੁਆਰਾ ਹੈ, ਤੂੰ ਵੀ ਇਹੀ ਹੈ ਤੇ ਫਿਰ ਤੂੰ ਕਿਉਂ ਨਿਕਲ ਗਈ ਇਹਦੇ ਨਾਲ?
ਹਾਂ। ਮੈਨੂੰ ਐ ਮੇਰੇ ਤਾਂ ਆਪ ਘਰ ਵਾਲਾ ਮੈਨੂੰ ਤੰਗ ਕਰਦਾ ਸੀ, ਮੈਂ ਤਾਂ ਆਈ ਆਂਗੀ।
ਕੀ ਗੱਲ?
ਤੇ ਤੈਨੂੰ ਹੋਰ ਚੱਜ ਦਾ ਬੰਦਾ ਨਹੀਂ ਥਾ ਕੋਈ?
ਵੀਰੇ, ਵੀਡੀਓ ਨਾ ਬਣਾ।
ਕੌਣ?
ਕਿਉਂ,
ਚੱਜ ਦਾ ਬੰਦਾ ਨਾ ਮੈਨੂੰ
ਵੀਡੀਓ ਤਾਂ ਬਣੂਗੀ, ਸ਼ਰੇਆਮ
ਕੀ ਗੱਲ ਆ?
ਖੜਾ ਹੋ, ਖੜਾ ਹੋ, ਖੜਾ ਹੋ।
ਹੋਵੇਂਗਾ ਤੂੰ।
ਨਾ, ਤੁਹਾਡੇ ਸਾਹਮਣੇ ਬੋਲੀ ਜਾਂਦਾ ਹੈ।
ਆ ਜਾ ਇੱਧਰ ਆ ਓਏ, ਇੱਧਰ ਆ।
ਕਾਹਦੀ ਕਾਹਦੀ ਵੀ ਆ ਪੁਲਿਸ ਇਹ ਹੈ? ਕਾਹਦੀ ਵੀ ਆ ਪੁਲਿਸ ਹੈ? ਤੁਹਾਡੇ ਮੂਹਰੇ ਬੋਲੀ ਜਾਂਦਾ ਇਹ।
ਚੱਲ
ਇਹਨੂੰ ਵੀ ਕਰੋ ਜੀ ਕੰਜਰੀ
ਨਹੀਂ, ਉਹਦੇ
ਆ ਇੱਧਰ ਆ ਜਾ,
ਨੂੰ ਅੰਦਰ।
ਨਹੀਂ ਮਾਰਦਾ, ਕੁੜੀ ਦੇ ਨਹੀਂ ਮਾਰਦਾ ਤੈਨੂੰ।
ਇੱਧਰ ਆ,
ਅੱਛਾ, ਖੜਾ, ਬੈਠ ਬੈਠ, ਥੱਲੇ ਬੈਠ, ਥੱਲੇ ਬੈਠ, ਤੂੰ ਥੱਲੇ ਬੈਠ ਬਈ।
ਬੈਠ।
ਇਹ ਕੁਰਸੀ ਦਾ ਯਾਰ ਕਹਿਣੀ ਹੈ, ਦੱਸ।
ਕੀ ਤੇਰੀ ਜਲੂਸ ਕੱਢਿਆ?
ਤੁਸੀਂ ਵੀਡੀਓ ਬਣਾਓ ਯਾਰ।
ਵੀਰੇ, ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ।
ਕੀ ਜਲੂਸ ਕੱਢਿਆ ਤੂੰ? ਕਿਉਂ ਵਾਲੀ ਜਵਾਨਾ
ਦੇਖੋ ਆ,
ਮੈਂ ਤੰਗ ਪਰੇਸ਼ਾਨ ਹੋ ਕੇ ਲੈ ਕੇ ਆਇਆ ਨੂੰ।
ਤੇਰੇ? ਕਿਉਂ? ਉਹ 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 ਕੁੜੀ ਵਾਲੀ ਨਹੀਂ ਵੇਖੀ ਤੇਰੇ ਤੋਂ?
ਇਹ ਤੀਜੇ ਕੁ ਦਿਨ ਪੇਕੀ ਨਹੀਂ, ਤੀਜੇ ਕੁ ਦਿਨ ਪੇਕੀ ਵੱਜਦੀ ਆ। ਇਹ ਵਿਆਹੀ
ਨਹੀਂ ਬਾਈ ਦੀ ਬੇਟੀ
ਨਸ਼ੇ ਕਰਦਾ ਜੀ, ਪੇਕੇ ਤਾਂ ਜਾਣਾ ਹੀ ਹੈ, ਦੂਜੇ ਤੀਜੇ ਦਿਨ
ਮੈਨੂੰ ਕਿ ਪੇਕੀ ਆ ਇਹ? ਮੈਨੂੰ ਵਿਆਹੀ ਕਿ
ਤੀਜੇ ਦਿਨ ਉਹਨੂੰ ਚੱਕ ਲੈਣਾ
ਨਸ਼ੇ ਨੂੰ ਡੱਕ ਕੇ ਆ ਜਾਂਦਾ।
ਪੇਕੀ ਵਿਆਹੀ ਆ?
ਹੈ
ਤੀਜੇ ਕੁ ਦਿਨ ਪੇਕੀ ਵੱਜਦੀ ਆ ਇਹ। ਇਹਦਾ ਮਸਲਾ ਕੀ ਹੈ ਪੇਕੀ ਜਾਂਦਾ
ਤੇ ਤੂੰ?
ਨਸ਼ਾ ਕਿਉਂ ਕਰਦਾ?
ਹੈ?
ਅੱਛਾ, ਉਹ ਪੇਕੀ ਆ ਵੜਦੀ, ਤੂੰ ਇਹਨੂੰ ਲਿਆ
ਇੱਧਰ ਆਓ, ਇੱਧਰ ਇੱਧਰ ਖੜਾ, ਉੱਥੇ ਉੱਥੇ ਬੈਠ, ਉੱਥੇ ਉੱਥੇ ਬੈਠ, ਉੱਥੇ ਬੈਠ, ਇੱਥੇ ਇੱਥੇ ਬੈਠ, ਥੱਲੇ ਬੈਠ, ਥੱਲੇ ਬੈਠ,
ਤੇ ਮੈਂ ਤਾਂ ਲਿਆਉਣਾ ਹੀ, ਮੈਂ ਤਾਂ ਉਹਦਾ ਬੰਦੋਬਸਤ ਕਰਨਾ ਹੀ ਰੋਟੀ ਦਾ। ਮੈਂ ਤਾਂ ਇਹਦਾ ਰੋਟੀ ਦਾ ਕਰਨਾ ਹੀ ਆ ਪ੍ਰਬੰਧ।
ਕੀ ਪਾਇਆ?
ਥੱਲੇ ਬੈਠ। ਕੁੜੀ ਨਾਲ ਖੜੋ।
ਹਾਂ, ਮੈਂ ਤਾਂ ਉਹਦਾ ਰੋਟੀ ਦਾ ਪ੍ਰਬੰਧ ਕਰਨਾ ਹੀ ਆ। ਇਹ ਤੀਜੇ ਕੁ ਦਿਨ ਵੱਜਦੀ ਆ, ਪੇਕੀ ਆਉਂਦੀ ਆ, ਮੇਰੀ ਸੱਸ ਇਹਨੂੰ ਲੈ ਜਾਂਦੀ ਆ।
ਆ ਦੇਖੋ ਬਾਈ, ਆ ਦੇਖੋ ਜੀ।
ਤੈਨੂੰ ਪਤਾ ਇਹਦੇ ਬਾਰੇ?
ਗੁੱਡੀ, ਹੁਣ ਦੱਸ, ਗੁੱਡੀ, ਗੁੱਡੀ, ਦੱਸ ਕੀ ਹੋਇਆ ਹੁਣ ਦੱਸ।
ਰਹਿੰਦਾ ਹੈ।
ਕੀ ਕੀ
ਇਹ ਹੀ ਮੇਰਾ ਘਰ ਦਾ ਗਾ, ਆ ਇਹਨੂੰ ਲੈ ਕੇ ਆਇਆਗਾ। ਹੁਣ ਕੀ ਪਤਾ ਕੌਣ ਆ ਕੌਣ ਨਹੀਂ। ਤੇ ਇਹਨੂੰ ਕਹਿੰਦਾ ਮੈਂ ਕੁਵਾਰਾਂਗਾ, ਦੋ ਬੱਚੇ ਆ ਜੀ ਸਾਡੇ।
ਜੇ ਨਸ਼ੇ ਕਰਦਾ ਹੁੰਦਾ, ਮੈਂ ਨਾਲ ਕੋਈ ਨਹੀਂ ਤੁਰਦੀ ਸੀ ਉਹਨੂੰ।
ਆ ਦੇਖੋ ਬਾਈ ਜੀ, ਸ਼ਰੇਆਮ ਨਾ ਤੁਸੀਂ ਦੇਖ ਰਹੇ ਹੋ ਵੀ ਆਹ ਜਿਹੜੀ ਕੁੜੀ ਹੈ ਵਿਆਹੀ ਹੋਈ ਹੈ ਤੇ ਪੂਰਾ ਬੋਲਡਾ ਡਰਾਮਾ ਚੱਲੀ ਜਾਂਦਾ ਤੇ ਕੁੜੀ ਦਾ ਘਰ ਵਾਲੇ ਨੇ ਤੇ ਢਾਬੇ ਤੇ ਫੜ ਲਿਆ ਤੇ ਢਾਬੇ ਤੇ ਬਈ ਆਹ ਜਿਹੜੀ ਜਨਾਨੀ ਨੂੰ ਲੈ ਕੇ ਭੱਜਾ ਸੀਗਾ ਤੇ ਜਦੋਂ ਕੁੜੀ ਨੂੰ ਸ਼ੱਕ ਹੋਇਆ ਤੇ ਇਹ ਮਤਲਬ ਮਗਰ ਆਈ ਹੈ।
ਇਹਦੇ ਤੇ ਸ਼ਰਮ ਵਾਲੀ ਕੀ ਗੱਲ ਹੈ ਜੀ?
ਵੀਰੇ, ਕਾਹਦੇ ਆਈ ਸੀ ਮਗਰ, ਤੈਨੂੰ ਪਤਾ ਕਿਵੇਂ ਲੱਗਿਆ?
ਬਾਜੀ, ਮੈਂ ਜੀ ਫੋਨ ਸੀ ਜਿਹੜਾ ਘਰੇ ਪਿਆ ਸੀ ਜੀ, ਇਹਦਾ ਫੋਨ ਆਏਗਾ, ਉਹ ਤੋਂ ਮੈਨੂੰ ਪਤਾ ਲੱਗ ਗਿਆ।
ਹਾਂ।
ਮੈਂ ਅੱਗੋਂ ਬੋਲੀ ਨਹੀਂ ਹੈਗੀ ਜੀ।
ਅੱਛਾ।
ਇਹ ਕਹਿੰਦੀ ਹੋਟਲ ਤੇ ਹੀ ਆ ਜਾ, ਉਹ ਤਾਂ ਕਰਕੇ ਜੀ ਮੈਂ ਮਗਰਾ ਕਰਕੇ ਆਈ ਆ।
ਅੱਛਾ। ਆ ਮਗਰ ਪੰਜਾਬ ਪੁਲਿਸ ਵਾਲੇ ਵੀ ਆਏ ਹੋਏ ਆ ਬਾਈ। ਇਹ ਜਸ਼ਨ ਢਾਬੇ ਦੇ ਉੱਤੇ ਬਾਈ ਜਿਹੜੇ ਫੜੇ ਗਏ ਆ ਦੋਨੇ ਜਾਣੇ, ਤੇ ਇਹ ਗੰਦ ਪੂਰਾ ਗੰਦ ਪਾਇਆ ਹੋਇਆ ਇਹ ਲੋਕਾਂ ਨੇ। ਜੇ ਇਹੋ ਜਿਹੇ ਐਂ ਰਿਹਾ ਨਾ ਬਾਈ ਤੇ ਮੈਂ ਕਹਿੰਦਾ
ਵੇਖਾਂਗੇ ਜਨਾਬ, ਜਦੋਂ ਮੇਰੀ ਸੱਸ ਆਉਂਦੀ ਆ, ਆ ਕੇ ਕਦੀ ਪਾਲਾ ਝੋਲੇ ਚ ਲੀੜੇ ਹੈ ਵਿਆਹੀ ਹੈ।
ਨਸ਼ੇ ਕਰਦਾ ਜੀ, ਕੀ ਕਰਾਂ, ਨਹੀਂ ਸੰਭਾਲਦਾ।
ਨਹੀਂ, ਜੇ ਨਸ਼ੇ ਕਰਦਾ ਹੁੰਦਾ ਕੌਣ ਭਾਈ ਮੇਰੇ ਨਾਲ?
ਕੋਈ ਨੀ, ਨਸ਼ੇ ਕਰਦਾ ਹੋਇਆ ਉਹ ਝੂਠਾ ਇਲਜ਼ਾਮ
ਨਸ਼ੇ ਕਰਦਾ ਤਾਂ ਕੋਈ ਭਾਈ ਨਹੀਂ ਸੀ ਮੇਰੇ ਨਾਲ ਇਹ।
ਤੇ ਤੈਨੂੰ
ਲਾਈ ਜਾਂਦੀ ਆ ਤੂੰ ਉਹਦੇ ਤੇ।
ਤੈਨੂੰ ਪਤਾ ਨਹੀਂ, ਸਾਰੀ ਉਮਰ ਹੋ ਗਿਆ ਮੈਨੂੰ ਵਿਆਹੀ ਨੂੰ।
ਇਹ ਨਹੀਂ ਪਤਾ ਵਿਆਹ ਹੈਗਾ? ਤੈਨੂੰ ਇਹ ਨਹੀਂ ਪਤਾ ਵਿਆਹ ਹੈਗਾ?
ਵਿਆਹਿਆ, ਮੈਨੂੰ ਕਿਹੜਾ ਦੱਸਿਆ ਇਹਨਾਂ ਨੇ ਵੀ ਕੋਈ
ਹਾਂ,
10 ਦਿਨਾਂ 'ਚ ਪਿਆਰ
ਵਿਆਹਿਆ।
ਤੂੰ ਆ ਗਿਆ ਫਿਰ, ਆ ਕੇ ਬਹਿ ਗਈ।
ਪਿਆਰ ਨਹੀਂ ਹੁੰਦਾ, ਬੰਦੇ ਦੀ ਖੂਬੀ ਵੇਖ ਕੀ ਹੈਗੀ।
5 ਸਾਲ ਵਿਆਹ ਤੋਂ ਪਹਿਲਾਂ ਦਾ ਪਿਆਰ ਆ ਸਾਡਾ, ਮਾਰੀ ਜਾਂਦੀ
ਦੇਖਦਾ ਆਇਆ ਤੂੰ ਉਹਦੇ ਕੰਨੀ।
ਬੋਲਾ।
ਇਹਨੂੰ।
ਹੈਲੋ, ਬਕਵਾਸ ਨਾ ਕਰ।
ਫਿਰ ਮੇਰੇ ਨਾਲ ਵਿਆਹ ਕਾਹਤੋਂ ਕਰਾਇਆ? ਫਿਰ ਇਹਨੂੰ ਲੈ ਆਉਂਦਾ, ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ ਤੂੰ?
ਚੁੱਪ ਕਰਕੇ ਬਹਿ ਜਾ, ਜੂਤ ਫੇਰੂਗਾ ਤੇਰੇ ਮੈਂ।
ਫਿਰ ਮੈਨੂੰ ਦੱਸ ਦੇ ਲੈ ਨਾ, ਮੈਂ ਹੋਰ ਕੁੜੀ ਨਾਲ ਵਿਆਹ ਕਰਾਉਣਾਗਾ। ਮੇਰੀ ਕਾਹਤੋਂ ਜ਼ਿੰਦਗੀ ਖਰਾਬ ਕੀਤੀ ਆ?
ਮੈਨੂੰ ਕੀ ਪਤਾ ਤੀਜੇ ਦਿਨ ਪੇਕੀ ਬੱਚਾ ਕਰੇਂਗੇ ਤੂੰ, ਤੀਜੇ ਦਿਨ ਪੇਕੀ ਬੱਚਾ ਕਰੇਂਗੇ।
ਉਹ ਤੂੰ ਭੈਣ ਤੋਂ ਤੂੰ ਮੂਹਰੇ ਬੋਲੀ ਨਾ ਪਰਸਨ ਦਾ ਬਈ ਡੰਡਾ ਫਿਰਦਾ ਮੈਂ ਹੁਣ।
ਓਏ,
ਸ਼ਰਮੀਨ ਤੇ ਮੈਂ ਨਹੀਂ ਬੰਦੇ ਨੂੰ ਯਾਰ।
ਮੈਂ ਲੱਫਾ ਮਾਰੂ ਤੇਰੇ।
ਜਨਾਬ, ਫਿਰ ਇਹ ਮਸਲਾ ਕੀ ਹੈ?
ਚੁੱਪ ਕਰ, ਗੱਲ ਸੁਣ। ਢਾਬੇ ਤੇ ਬੈਠੇ ਤੂੰ ਤੇ ਹੈ ਕੀ ਸੰਤ ਬਾਹਰ ਢਾਬੇ ਤੇ ਤੂੰ ਫੜਦਾ ਹੈ।
ਚੁੱਪ ਕਰ।
ਬੜਾ ਵੀਡੀਓ ਬਣਾ ਦੀ ਯਾਰ, ਵੀਡੀਓ ਬਣਾ, ਵੀਡੀਓ ਦੀ ਸਾਰਾ ਕੁਝ ਦੱਸ, ਬੋਲ, ਸਾਰਾ ਸਾਰਾ ਕੁਝ ਬੋਲ ਇੱਧਰ ਤੇਰਾ ਸਾਰਾ ਸਾਰਾ ਕੁਝ ਬੋਲ।
ਵੀਡੀਓ ਬਣਾ ਯਾਰ ਇੱਧਰ। ਤੂੰ ਕੁੜੀ ਵੱਲੀ ਨਹੀਂ ਵੇਖਦਾਗਾ, ਗੱਪ ਮਾਰੀ ਜਾਂਦਾ ਤੂੰ।
ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਇਹ ਸਾਰੇ ਖੁਲਾਸੇ ਕਰ। ਖੜ ਜਾ ਇੱਕ ਮਿੰਟ, ਇੱਕ ਮਿੰਟ। ਸਾਰੇ ਖੁਲਾਸੇ ਕਰਨੇ ਇਹਦੇ। ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਠੀਕ ਹੈ ਨਾ? ਇਹਦੇ ਕੋਲ ਸਾਰੇ ਸਾਰੇ ਪਰਦੇ ਚੱਕਣੇ ਨੇ। ਨੇੜੇ ਲਾ, ਨੇੜੇ ਖੜ ਖੜ ਖੜ।
7-8 ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਮੈਂ ਤੁਹਾਨੂੰ ਇੱਕ ਮਿੰਟ। ਇਹ ਬਾਈ ਜੀ, ਆਹ ਜਿਹੜਾ ਬੰਦਾ ਹੈ ਜੀ, ਇਹ ਫੜਿਆ ਗਿਆ ਹੈ। ਨਜਾਇਜ਼ ਸੰਬੰਧ ਸੀ ਇਹ ਜਨਾਨੀ ਦਾ, ਆਹ ਜਨਾਨੀ ਨਾਲ ਇਹਦੇ। ਆ ਦੱਸੋ ਬਾਈ।
7-8 ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਹਾਂ,
ਹੁਣ ਕਹਿੰਦੇ ਜੀ ਮੇਰਾ ਪਿਛਲਾ ਪਿਆਰ ਆ। ਜੇ ਇਹਦਾ ਪਿਛਲਾ ਪਿਆਰ ਹੁੰਦਾ, ਫਿਰ ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ? ਪਹਿਲਾਂ ਹੀ ਵਿਆਹ ਕਰਵਾ ਲੈਂਦਾ ਇਹ।
ਦੱਸ।
ਬੋਲ।
ਹੁਣ ਬੋਲਦਾ ਨਹੀਂ
ਜਨਾਬ, ਮੈਂ
ਹੁਣ ਪਤਾ ਨਹੀਂ ਜੀ ਵਿਆਹ
ਜਿਹੜਾ
ਜਦੋਂ ਇਹ ਗੱਲ
ਤੋਂ ਪਹਿਲਾਂ।
ਦੋ ਮਾਰੇ ਨਹੀਂ ਕੰਨ ਤੇ ਮਾਰੇ ਖਿੱਚ ਕੇ ਦੇ
ਕਹੀ ਸੀਗੀ, ਮੈਂ ਕਿ ਕਹੀ ਸੀ ਆਪਦੀ ਗੱਲ ਸੱਸ ਨੂੰ ਪਹਿਲਾਂ, ਮੈਂ ਕਿਹਾ ਮੈਂ ਨਹੀਂ ਕਰਾਉਣਾ।
ਪਤਾ ਨਹੀਂ ਲੱਗਦਾ ਤੈਨੂੰ? ਪਤਾ ਨਹੀਂ ਲੱਗਦਾ? ਬੋਲ।
ਮਾਰੀ ਕਾਹਤੋਂ ਜਾਂਦੇ ਹੋ?
ਨਾ।
ਕਿਉਂ ਹੋਰ ਕੀ ਹੋਈ?
ਹੋਰ ਕੀ ਕਰੀ ਗਿਆ? ਪਖੰਡ ਬਾਜੀ ਤੈਨੂੰ ਗੰਦ ਪਾਇਆ ਤੁਸੀਂ।
ਹੁਣ ਮੈਂ ਕਿਹੜਾ ਕੰਦ ਪਾਇਆ ਨਹੀਂ।
ਆ ਦੇਖੋ ਬਾਈ, ਢਾਬੇ ਤੇ ਆ ਕੇ ਨਾ ਇਹ ਚਾਹ ਪੀਣ ਲੱਗੇ ਸੀ, ਸਾਨੂੰ ਕਹਿੰਦੇ ਗਰਮੀ ਹੈ ਤੇ ਮੂੰਹ ਬੰਨੇ ਸੀ। ਪਹਿਲੀ ਗੱਲ ਸਾਡੇ ਢਾਬੇ ਤੇ ਆ ਕੇ ਇਹਨਾਂ ਦਾ ਹੱਕ ਹੀ ਨਹੀਂ ਬਣਦਾ ਇਹ ਕੰਮ ਕਰਨ ਦਾ, ਠੀਕ ਹੈ? ਅਸੀਂ ਤਾਂ ਚੰਗੇ ਆ ਵੀ ਚਲੋ ਇਹਨੂੰ ਕੋਈ ਗੱਲ ਨਹੀਂ, ਇਹਨੂੰ ਅਸੀਂ ਰੋਕਿਆ ਨਹੀਂਗਾ। ਪਰ ਜਦੋਂ ਕੁੜੀ ਦੇ ਬਾਰੇ ਇੱਥੇ ਬਹੁਤ ਡਰਾਮਾ ਹੋਇਆ ਬਹੁਤ ਵੱਡਾ, ਸਾਡੇ ਦਾ ਭਰਾ ਫਿਉਜ ਉੱਡ ਗਏ ਵੀ ਯਾਰ ਆਹ ਕੰਮ ਕੀ ਹੋ ਗਿਆ, ਕੀ ਗੱਲ ਹੋ ਗਈ, ਠੀਕ ਹੈ ਵੀਰੇ? ਹੁਣ ਤੁਸੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਬਸ ਇਹੀ ਕਹਿੰਦੀ ਜੀ, ਇਹਦਾ ਖਹਿੜਾ ਛੱਡੇ ਤੇ ਆਪਣੇ ਬੱਚੇ ਸੰਭਾਲੇ, ਨਾਲ ਸਾਨੂੰ ਸੰਭਾਲੇ।
ਇਧਰ ਆ, ਅੱਗੇ ਖੜ।
ਆ ਦੇਖੋ ਬਾਈ, ਆ ਪੰਜਾਬ ਦੇ ਹਾਲਾਤ ਹੋ ਗਏ।
ਪਤਾ ਲੱਗੇ।
ਕੁੜੀ ਦੇਖੋ ਕਿੰਨੀ ਸੋਹਣੀ ਕੁੜੀ ਹੈ ਇਹਦੀ, ਠੀਕ ਹੈ? ਤੇ ਇਹ ਸ਼ਰੇਆਮ ਬੰਦਾ ਜਿਹੜਾ ਕੁੜੀ ਨੂੰ ਲੈ ਕੇ ਭੱਜਿਆ ਤੇ ਅਸੀਂ ਉਦੋਂ ਬਾਅਦ ਪੰਜਾਬ ਪੁਲਿਸ ਨੂੰ ਮੰਗ ਕੀਤੀ ਹੈ। ਹੁਣ ਦੇਖਦੇ ਹਾਂ ਬਾਈ ਕੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੰਜਾਬ 'ਚ ਬਹੁਤ ਗੰਦ ਪੈ ਗਿਆ। ਹਾਂ, ਦੱਸ ਓਏ, ਬੋਲ ਬੋਲ ਬੋਲ।
ਬੋਲ ਓਏ, ਹੁਣ ਤੇਰੀ ਜ਼ਬਾਨ ਨਹੀਂ ਨਿਕਲਦੀ। ਉਧਰ ਬੋਲ ਅੱਗੇ, ਇੱਧਰ ਬੋਲ।
ਤੇਰੇ ਵਿਆਹ ਨੂੰ ਕਿੰਨੇ ਚਿਰ ਹੋ ਗਿਆ ਆਪਦੇ ਨੂੰ?
ਮੇਰੇ 7 ਸਾਲ ਹੋ ਗਏ ਵਿਆਹ ਨੂੰ।
7 ਸਾਲ ਹੋ ਗਏ ਇਹਦੇ ਨਾਲ?
ਹਾਂਜੀ।
ਤੇ ਬਾਈ ਨਸ਼ਾ ਪੱਤਾ ਵੀ ਕਰਦਾ ਕੋਈ ਇਹ?
ਵਾਧੂ ਕਰਦਾ ਜੀ।
ਤੇਰੇ ਨਾਲ ਲਵ ਮੈਰਿਜ ਕਰਾਈ ਸੀ ਨੇ? ਲਵ ਮੈਰਿਜ ਸੀ?
ਨਹੀਂ ਜੀ, ਸਾਡੀ ਅਰੇਂਜ ਹੋਈ ਆ।
ਦੱਸ ਓਏ।
ਜੇ ਇਹਦਾ ਪਿਆਰ ਸੀਗਾ ਪਹਿਲਾਂ ਦੱਸ ਦਿੰਦਾ।
ਜੇ ਇਹਦੇ ਨਾਲ ਨਸ਼ਾ ਪੱਤਾ ਕਰਦਾ ਹੁੰਦਾ, ਫਿਰ ਇਹ ਮੇਰੇ ਨਾਲ ਕਿਉਂ ਭੱਜਦੀ?
ਜੇ ਤੇਰੀ ਕੁੜੀ ਨਾਲ ਪਹਿਲਾਂ ਗੱਲ ਸੀ ਇਹਦੇ ਨਾਲ, ਪਹਿਲਾਂ ਕਿਉਂ ਤੁਸੀਂ?
ਮੈਂ ਉਹਦੀ ਸੱਸ ਨੂੰ ਪਹਿਲੇ ਦੱਸੀ ਇਹ ਗੱਲ, ਮੈਂ ਕਿਹਾ ਮੈਂ
ਨਹੀਂ ਨਹੀਂ, ਗੱਲ ਸੁਣ ਓਏ।
ਨਾ ਉਹਨਾਂ ਨੂੰ ਦੱਸਦਾ, ਤੂੰ ਮੈਨੂੰ ਦੱਸਦਾ, ਰਹਿਣਾ ਮੇਰੇ ਨਾਲ ਸੀ ਕਿ ਮੇਰੀ ਮਾਂ ਨਾਲ ਰਹਿਣਾ ਸੀਗਾ?
ਜਦੋਂ ਗੱਲ ਹੀ ਨਹੀਂ ਕਰਾਉਂਦੇ ਸੀ ਮੇਰੀ, ਜਦੋਂ ਮੇਰੀ ਗੱਲ ਹੀ ਨਹੀਂ ਕਰਾਉਂਦੇ ਸੀਗੇ।
ਹੌਲੀ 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 ਬੋਲਦਾ, ਹੌਲੀ ਬੋਲੇਗਾ ਕੀ ਬੋਲਦਾ?
ਨਹੀਂ ਬੋਲਦੇ।
ਮੈਂ ਤੁਹਾਨੂੰ ਦੱਸਦਾ, ਹੌਲੀ ਬੋਲ, ਬਕਵਾਸ ਨਾ ਕਰ।
ਤੈਨੂੰ ਆਏ ਨਾ ਮੁਲਾਜ਼ਮ ਖੜੇ ਆ।
ਹੈਂ?
ਗਲਤੀ ਹੋ ਗਈ।
ਹੋ ਗਈ ਤੇਥੋਂ ਗਲਤੀ। ਉਹਦੇ ਵੱਲ ਦੇਖ, ਉਹਦੇ ਵੱਲ ਵੇਖ ਲੈ।
ਤੁਹਾਡੇ ਕਰਕੇ, ਨਸ਼ੇੜੀਆਂ ਕਰਕੇ ਨਾ ਸਾਰੀਆਂ ਕੁੜੀਆਂ ਬਰਬਾਦ ਹੁੰਦੀਆਂ ਨੇ।
ਬਾਈ ਮੈਂ ਤੁਹਾਨੂੰ ਦੱਸਦਾ ਮੈਂ। ਕਿੰਨਾ ਕਿੰਨਾ ਬਿੱਲ ਬਣਾਇਆ ਨਾ ਆਪਣਾ? ਕਿੰਨਾ ਬਿੱਲ ਬਣਾਇਆ ਖਾਣ ਪੀਣ ਦਾ?
120 ਰੁਪਏ ਬਾਈ।
120 ਰੁਪਏ। ਤਾਂ ਤੂੰ ਇਹਨੂੰ ਆਪਣਾ 1 ਮਿੰਟ ਚ ਕੌਫੀ ਪਿਆਤੀ, ਦੋ ਕੌਫੀਆਂ ਪਿਆਤੀਆਂ ਤੇ ਤੈਨੂੰ ਵੀਰੇ ਕਦੇ ਇਹਨੇ ਕੋਈ ਚਾਹ ਪਾਣੀ ਪੁੱਛਿਆ, ਰਾਸ਼ਨ ਪਾਣੀ ਕਦੇ?
ਕਿੱਥੇ ਸਰ, ਮੈਂ ਘਰ ਦੇ ਕੰਮ ਕਰ ਕਰਕੇ ਖਰਚਾ ਚਲਾਉਣੀ ਆਂਗੀ।
ਦੱਸ ਓਏ,
ਕੀ ਪਤਾ ਇਹਨੂੰ ਹੀ ਲਟਾਈ ਜਾਂਦਾਗਾ ਹੁਣ, ਮੈਨੂੰ ਕੀ ਪਤਾ ਕਿੱਥੇ ਜਾਂਦੇ ਪੈਸੇ ਕਿੱਥੇ ਨਹੀਂ।
ਦੱਸ, ਬੋਲ,
ਹੁਣ ਤਾਂ ਕਹਿੰਦੀ ਸੀ ਨਾ,
ਦੱਸ।
ਬੋਲਦਾ ਅੱਗੇ ਬੋਲਦਾ ਤੂੰ।
ਇਹ ਗੱਲ ਨਾ ਬੋਲਣੀ ਤੇ ਨਹੀਂ ਗੱਲ
ਕਿਉਂ?
ਜਨਾਬ ਐ ਕਰੋ, ਤੁਸੀਂ ਦੂਜੀ ਪੁਲਿਸ ਵੀ ਬੁਲਾਓ ਜੀ।
ਕਰਨ ਦਿੰਦੇ ਸੀ।
ਮੈਂ ਕਹਿੰਦਾ ਇਹਨੂੰ ਵੀ ਚੁਕਾ ਕੇ, ਆਹ ਜਨਾਨੀ ਨੂੰ ਵੀ ਚੁਕਾ ਕੇ ਆਹ ਲਾਓ ਫੋਨ ਮਾੜਾ ਜਿਹਾ।
ਮੈਂ ਬੁਲਾ ਲੈਣਾ, ਬੁਲਾ ਲੈਣਾ, ਮੈਂ ਬੁਲਾ ਲੈਣਾ, ਬੁਲਾ ਲੈਣਾ ਲੇਡੀਜ਼ ਨੂੰ ਮੈਂ ਲਾਉਣਾ ਫੋਨ।
ਹਾਂ, ਇਹਨੂੰ ਕੋਈ ਸ਼ੰਗ ਸ਼ਰਮ ਹੀ ਹੈ ਨਹੀਂ, ਭੋਰਾ ਵੀ ਸ਼ੰਗ ਨਹੀਂ ਇਹਨੂੰ। ਆ ਲੈ, ਇਹਦਾ ਫੋਨ ਲਾ ਦੇ ਘਰੇ, ਫੋਨ ਲਾ, ਘਰ ਦੇ ਫੋਨ ਕਰ।
ਹੈਲੋ,
ਸਾਰਾ ਕੁਝ ਦੱਸ ਵੀ ਇੱਥੇ ਬੁਲਾਉਂਦੇ ਆਪਾਂ, ਠੀਕ ਹੈ? ਤੈਨੂੰ ਲਾ ਲਾ ਫੋਨ ਲਾ, ਕੋਈ ਗੱਲ ਨਹੀਂ।
ਉਧਰ ਢਾਬੇ ਤੇ ਆ ਜਾਓ ਜੀ ਮਾੜਾ ਜਿਹਾ।
ਹੈਲੋ, ਹਾਂ ਮੰਮੀ ਆ।
ਹਾਂਜੀ ਹਾਂਜੀ,
ਮੰਮੀ ਆ, ਢਾਬੇ ਤੇ ਆ ਜਾ, ਫੜਿਆ ਗਿਆ। ਪਤਾ ਕਿਹੜੀ ਜਨਾਨੀ ਨੂੰ ਲੈ ਕੇ ਆਇਆ ਇੱਥੇ ਹੋਟਲ ਤੇ। ਛੇਤੀ ਤੋਂ ਛੇਤੀ ਆ ਜਾ। ਮੈਂ ਨੀ ਇਹਦੇ ਨਾਲ ਰਹਿਣਾ, ਮੈਂ ਤਾਂ ਤੜਾਕ ਹੀ ਲਊਂਗੀ ਇਹ ਤੋਂ ਬਸ। ਹਾਂ, ਛੇਤੀ ਆ ਜਾ।
ਤੂੰ ਜ਼ਿੰਦਗੀ ਖਰਾਬ ਕਰਤੀ ਤੂੰ ਕੁੜੀ।
ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਮੈਨੂੰ ਪਸੰਦ ਉਹ ਆ।
ਵੀਡੀਓ ਬਣਾ ਫਿਰ, ਵੀਡੀਓ ਬਣਾ ਬੇਟੇ, ਬਣਾਓ ਵੀਡੀਓ, ਬਣਾਓ ਵੀਡੀਓ, ਬਣਾਓ ਵੀਡੀਓ, ਬਣਾਓ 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 ਵੀਡੀਓ ਬਣਾਓ। ਆਹ ਲੋਟ ਨਹੀਂ ਬਣਾ, ਬਣਾਓ ਵੀਡੀਓ ਬਣਾਓ ਇਹਦੀ। ਇਹ ਗੰਦ ਪਾਇਆ ਇਹਨਾਂ ਨੇ ਪੰਜਾਬ ਦਾ, ਕੀ ਇਹਨਾਂ ਨੇ ਮਾਹੌਲ ਖਰਾਬ ਕੀਤਾ ਹੈ। ਸਾਰਿਆਂ ਨੂੰ ਆਸ਼ਕੀਆਂ ਸੋਚਦੀਆਂ। ਠੀਕ ਹੈ? ਆਟਾ ਘਰੇ ਆਟੇ ਵਾਸਤੇ ਜੇਬ 'ਚ ਪੈਸੇ ਨਹੀਂ ਇਹਦੇ ਕੋਲੇ।
ਕਿਆ ਕੇ ਬਹਿ ਜਾਂਦੇ ਆ ਹੋਟਲਾਂ ਦੇ।
ਇੱਥੋਂ ਵੀ ਭੱਜਣ ਲੱਗੇ ਸੀਗੇ ਬਈ। ਪੈਸੇ ਦਿੱਤੇ ਸੀ, ਨਹੀਂ ਦਿੱਤੇ ਸੀਗੇ ਪੈਸੇ ਬਾਈ? ਨਹੀਂ ਦਿੱਤੇ ਸੀਗੇ, ਭੱਜਣ ਲੱਗੇ ਸੀਗੇ, ਇੱਥੋਂ ਵੀ ਭੱਜਣ ਲੱਗੇ ਸੀ। ਸ਼ੁਕਰ ਹੈ ਬਾਈ, ਇਹਦਾ ਮਤਲਬ ਕੀ ਹੈ, ਉੱਤੋਂ ਦੀ ਆ ਗਏ ਇਹ, ਠੀਕ ਹੈ?
ਵੀਰੇ, ਤੁਹਾਨੂੰ ਪਹਿਲਾਂ ਵੀ ਸ਼ੱਕ ਸੀ ਤੇ ਵੀ ਇਹ ਆਹ ਕੰਮ ਕਰਦਾ ਹੈ?
ਹਾਂ, ਮੈਨੂੰ ਥੋੜੀ ਥੋੜੀ ਸ਼ੱਕ ਸੀ, ਪਰ ਇਹਨੇ ਟਾਲ ਕਰਤੀ, ਕਹਿੰਦਾ ਨਹੀਂ ਇਹ ਜਿਹੀ ਕੋਈ ਗੱਲ ਨਹੀਂ। ਪਰ ਇਹ ਤੇ ਮੈਂ ਸਰ ਪੂਰਾ ਵਿਸ਼ਵਾਸ ਰੱਖਿਆ ਵੀ ਇਹ ਕਦੇ ਵੀ ਇਹ ਜਿਹਾ ਕੰਮ ਨਹੀਂ, ਆ ਨਸ਼ਾ ਜ਼ਰੂਰ ਕਰਦਾ ਪਰ ਇਹ ਜਿਹਾ ਕਦਮ ਨਹੀਂ ਚੁੱਕੂਗਾ। ਪਰ ਫੋਨ ਕਰੇ ਸੀ ਸਰ, ਮੈਨੂੰ ਫੋਨ ਤੋਂ ਪਤਾ ਲੱਗਿਆ ਵੀ ਇਹ ਆਹ ਕੰਮ ਕਰਨ ਲੱਗਿਆਗਾ, ਤਾਂ ਹੀ ਮੈਂ ਸਰ ਮਗਰ ਆਈਆਂ ਸੀ। ਮੈਨੂੰ ਵਿਸ਼ਵਾਸ ਨਹੀਂ ਸੀ ਸਰ ਇਹ ਏਦਾਂ ਦਾ ਕੰਮ ਕਰੂਗਾ।
ਦੱਸ ਓਏ, ਬੋਲ ਪਾਉਂਗਾ?
ਸਰ, ਮੈਂ ਸਾਰਾ ਕੁਝ ਪਹਿਲਾਂ ਦੱਸਿਆ ਸੀਗਾ, ਆਪਦੀ ਸੱਸ ਨੂੰ ਫੋਨ ਲਾਉਂਦਾ ਰਿਹਾ ਮੈਂ, ਠੀਕ ਹੈ ਨਾ, ਅੰਗੇਜਮੈਂਟ ਹੋਣ ਤੋਂ ਪਹਿਲਾਂ।
ਓ ਤੂੰ ਸੱਸ ਨਾਲ ਜ਼ਿੰਦਗੀ ਕੱਟਣੀ ਸੀ, ਕਿਹਦੇ ਨਾਲ ਜ਼ਿੰਦਗੀ ਕੱਟਣੀ ਹੈ ਯਾਰ?
ਮੇਰੀ ਗੱਲ ਕਰਾ ਦਿਓ ਉਹਨਾਂ ਨਾਲ, ਰਮਨ ਨਾਲ ਗੱਲ।
ਤੂੰ ਜ਼ਿੰਦਗੀ ਸੱਸ ਨਾਲ ਕੱਟਣੀ ਹੈ, ਕਿਹਦੇ ਨਾਲ ਕੱਟਣੀ ਹੈ?
ਤੇ ਗੱਲ ਹੀ ਨਹੀਂ ਕਰਾਉਂਦੇ ਸਰ ਮੈਨੂੰ। ਇਹਨਾਂ ਨੂੰ ਇਹੀ ਗੱਲ ਕਹਿਣੀ ਸੀ ਵੀ ਮੇਰੀ ਫਰੈਂਡਸ਼ਿਪ ਚੱਲਦੀ ਹੈ, ਕਹਿੰਦਾ ਮੈਂ ਉਹਦੇ ਨਾਲ ਮੈਰਿਜ ਕਰਾਉਣੀ ਹੈ ਕੁੜੀ ਨਾਲ। ਇਹਦੇ ਤਾਂ
ਉਹ ਚੱਲ ਯਾਰ, ਫਰੈਂਡਸ਼ਿਪ ਹਰੇਕ ਦੀ ਹੁੰਦੀ ਹੈ, ਸਾਡੀ ਵੀ ਹੋਊਗੀ।
ਠੀਕ ਹੈ, ਮੇਰੀ
ਤੇ ਉਦੋਂ ਕੋਈ ਟਾਈਮ ਹੁੰਦਾ ਹੈ ਵਿਆਹ ਤੋਂ।
ਸੱਸ ਇੱਥੇ ਆ ਜੂਗੀ, ਮੈਂ ਫੋਨ ਲਾਉਂਦਾ ਰਿਹਾ।
ਵਿਆਹ ਕਰਾ ਕੇ ਵੀ ਨਹੀਂ ਸੁਧਰਿਆ ਓਏ।
ਤੇ ਮੈਂ ਪਹਿਲਾਂ ਕਹਿੰਦਾ ਸੀ।
ਵਿਆਹ ਕਰਾ ਕੇ ਵੀ ਨਹੀਂ ਸੁਧਰਿਆ ਤੇ ਕੁੜੀ ਉਹਨੀ ਤਾਂ ਦੇਖ ਲੈ, ਇਹਨੂੰ ਚੱਕੀ ਫਿਰਦਾ ਤੂੰ ਨਾਲ। ਐਦਾਂ ਤੂੰ ਕਿੱਡਾ ਕੁ ਆ ਗਿਆ?
ਬੋਲ।
ਬੋਲ, ਕਰ ਗੱਲ ਉਧਰ। ਕੀ ਗਲਤੀ ਹੋ ਗਈ?
ਉਹ ਮੈਂ ਇਹਦੇ ਨਾਲ ਰਹਿਣਾ ਨਹੀਂ, ਮੈਂ ਰੱਖਣੀ।
ਕਿਉਂ ਨਹੀਂ ਰਹਿਣਾ?
ਮੈਂ ਜਦੋਂ ਪਹਿਲਾਂ
ਵੀਰੇ, ਇੱਕ ਤਾਂ ਮੂੰਹ ਤੇ ਲਫੇੜਾ ਮਾਰ ਦੇ ਖਿੱਚ ਕੇ। ਜਾ ਜਾ, ਮਾਰ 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 ਮਾਰ, ਜਾ ਜਾ ਜਾ, ਮਾਰ ਮਾਰ, ਖਿੱਚ ਕੇ ਮਾਰ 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 ਮਾਰ, ਹੋਰ ਮਾਰ, ਉਹਦੇ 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 ਹੀ ਮਾਰ, ਉਹਦੇ ਹੀ ਮਾਰ, ਬਰਾਬਰ ਦੂਜੇ ਦੇ ਹੀ ਮਾਰ, ਦੂਜੀ ਜਨਾਨੀ ਦੇ ਹੀ ਮਾਰ, ਉਹਦੇ ਉਹਦੇ ਹੀ ਮਾਰ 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 ਮਾਰ, ਕੋਈ ਨਹੀਂ ਮਾਰ, ਰੋਣਾ ਰੋਣਾ, ਮਾਰ ਦੇ ਮਾਰ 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 ਮਾਰ। ਲੈ ਜਾਓ ਜੀ ਜਨਾਬ ਨੂੰ, ਲੈ ਜਾਓ, ਦੋਨੋਂ ਲੈ ਜਾਓ। ਚੱਲ ਤੂੰ ਵੀ ਚੱਲ।
ਇੱਧਰ ਆ।
ਚੱਲ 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 ਚੱਲ। ਆ ਦੇਖੋ ਪੰਜਾਬ ਦੇ ਹਾਲਾਤ ਆ, ਗੰਦ ਦੇਖੋ ਬਾਈ ਜੀ। ਆ ਜਿੰਨਾ ਚਿਰ ਪੰਜਾਬ 'ਚ ਗੰਦ ਨਹੀਂ ਨਿਕਲਦਾ, ਓਨਾ ਚਿਰ ਬਾਈ ਆਪਣੇ ਲੋਕਾਂ ਦੇ ਘਰ ਨਹੀਂ ਵਸਣੇ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਆ ਪੰਜਾਬ ਦੇ ਹਾਲਾਤ ਹੋ ਗਏ ਜੀ।